ਚਾਹ ਵੀ ਨਹੀਂ ਬਣਾ ਕੇ ਦੇ ਸਕਦੀਆਂ, ਘੰਟਾ ਹੋ ਗਿਆ। ਮੀਤ, ਚਾਹ ਦੀ ਘੁੱਟ ਲਿਆ ਦੋ। ਆ ਲੈ ਗੁਰਵਿੰਦਰ ਫੋਨ ਕਰੀ ਜਾਂਦਾ ਹੁਣ।
ਹੈਲੋ।
ਹਾਂ ਗੁਰਵਿੰਦਰ।
ਕਿਵੇਂ ਆ ਬਾਈ ਗੁਰਪ੍ਰੀਤ?
ਠੀਕ ਆ, ਵਧੀਆ, ਤੂੰ ਦੱਸ।
ਵਧੀਆ, ਠੀਕ ਹੈ। ਡੈਡੀ ਕਿੱਥੇ ਆ ਯਾਰ? ਫੋਨ ਨਹੀਂ ਚੱਕਦਾ ਉਹ, ਮੈਂ ਚਾਰ ਪੰਜ ਵਾਰੀ ਫੋਨ ਲਾ ਲਿਆ।
ਚਾਰ ਚੂਰ ਤੇ ਨਾ ਲਾ ਗਿਆ ਹੋਵੇ ਫੋਨ ਉਹ, ਬਾਹਰ ਹੀ ਬੈਠਾ ਗਾ ਉਹ।
ਅੱਛਾ, ਬਹੁਤ ਟਾਈਮ ਦਾ ਮੈਂ ਫੋਨ ਲਾਈ ਜਾਂਦਾ ਯਾਰ, ਫੋਨ ਹੀ ਨਹੀਂ ਚੱਕ ਰਿਹਾ।
ਕਰਾ ਦੇਣਾ ਗੱਲ, ਕੋਈ ਨਹੀਂ।
ਹੋਰ ਯਾਰ, ਜਾਂ ਤਾਂ ਗੱਲ ਕਰਾ ਦੇ ਜਾਂ ਉਹਨੂੰ ਸੁਨੇਹਾ ਲਾ ਦੇ ਵੀ ਫੋਨ ਚੱਕ ਲੈ, ਮੈਂ ਕੰਮ ਜਿਹਾ ਕਰਨਾ ਸੀ ਇੱਕ ਯਾਰ।
ਅੱਛਾ।
ਬੈਂਕ ਦਾ ਕੰਮ ਜਿਹਾ ਸੀ ਮਾੜਾ ਜਿਹਾ ਕੋਈ।
ਅੱਛਾ, ਕੋਈ ਨਹੀਂ, ਕਹਿ ਦੇਣਾ ਉਹਨੂੰ, ਜਾਂ ਤਾਂ ਫੋਨ ਲਾ ਲੂਗਾ ਜਾਂ ਮੈਂ ਗੱਲ ਕਰਾ ਦਿੰਦਾ, ਕੋਈ ਨਹੀਂ।
ਹਾਂ ਹਾਂ, ਕਹਿ ਵੀਰ ਬਣ ਕੇ ਯਾਰ, ਜ਼ਰੂਰੀ ਹੈਗਾ, ਮੈਂ ਤਾਂ ਬੈਂਕ 'ਚ ਖੜਾ।
ਬਣ ਗਈ ਕੀ ਚਾਹ?
ਚਾਹ ਤਾਂ ਐਂ ਕਹਿੰਦੀ ਆ ਜਿਵੇਂ ਆਪ ਬਣਾਈ ਹੁੰਦੀ ਆ। ਵੀ ਦੱਸ, ਚਾਹ ਰੱਖ ਕੇ ਤਾਂ ਮੈਂ ਆਈ ਆਂਗੀ, ਦੁੱਧ ਹੀ ਪਾਣਾ ਇਕੱਲਾ। ਨਾਲੇ ਨਾ ਜਮਾ ਸ਼ਰਮ ਹੀ ਲਾ ਲਈ ਇਹਨਾਂ ਨੇ ਤਾਂ। ਬੰਦਾ ਹੁੰਦਾ ਮਾੜਾ ਮੋਟਾ ਸੋਚਦਾ ਗਾ, ਸਾਰਾ ਕੰਮ ਮੈਥੋਂ ਕਰਾਉਂਦੀਆਂ ਨੇ। ਨਾ ਮੈਂ ਦੱਸ ਤੁਹਾਡੀ ਨੌਕਰ ਆਂਗੀ? ਨਾਲੇ ਜੇ ਮੈਂ ਐਂ ਸਾਰੀ ਉਮਰ ਐਂ ਕੰਮ ਕਰਦੀ ਰਹੀ, ਮੇਰਾ ਤਾਂ ਇੱਥੇ ਅੱਧ ਵੀ ਨਹੀਂ ਰਹਿਣਾ।
ਕੀ ਹੋ ਗਿਆ ਭੂਆ, ਕੱਲੀ ਗੱਲਾਂ ਹੀ ਕਰੀ ਜਾਂਦੀ ਐ?
ਉਹ ਕੁਛ ਨਹੀਂ ਪੁੱਤ, ਐਵੇਂ ਹੀ ਬਸ, ਤੈਨੂੰ ਪਤਾ ਹੀ ਆ, ਮੈਂ ਤਾਂ ਉਹੀ ਬੋਲੀ ਜਾਂਦੀ ਰਹਿੰਦੀ ਆਂਗੀ। ਨਾਲੇ ਨਾ ਹੁਣ ਕੀ ਸਕੀਮ ਲਾਵਾਂ ਜਿਹੜਾ ਕੰਮ ਨਾ ਕਰਨਾ ਪਵੇ। ਬੜਾ ਲੋੜਾ ਆਇਆ। ਮੈਂ ਤਾਂ ਨਾ ਸੱਚੀ ਐ ਸੀ ਵੀ ਐਸ਼ ਕਰੂੰ ਸਮਗਾ ਔਖੀ। ਹਾਏ
ਅੱਕੀ ਆਈ?
ਹਾਏ ਹਾਏ ਪੁੱਤ, ਭੱਜ ਕੇ ਆ ਜਾ।
ਕੀ ਹੋ ਗਿਆ?
ਹਾਏ ਹਾਏ
ਓਹੋ, ਐਂ ਕਿਵੇਂ ਡਿੱਗ ਗਏ?
ਐ ਕਿਵੇਂ ਡਿੱਗ ਗਈ?
ਹਾਏ ਹਾਏ, ਛੇੜਨਾ, ਬਾਂਹ ਟੁੱਟ ਗਈ ਮੇਰੀ ਤਾਂ।
ਹਾਏ ਹਾਏ,
ਹਾਏ ਹਾਏ
ਨਹੀਂ ਟੁੱਟੀ, ਨਹੀਂ।
ਬਸ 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 ਬਸ।
ਹਾਏ
ਓਹੋ,
ਓਹੋ, ਐ ਕਿਵੇਂ ਡਿੱਗ ਗਈ ਭੂਆ?
ਹਾਏ ਪੁੱਤ, ਬਾਂਹ ਟੁੱਟ ਗਈ ਲੱਗਦਾ ਮੇਰੀ ਤਾਂ ਜਮੀ।
ਫੇਰ ਕੱਢ ਲੈਂਦੇ
ਹਾਏ ਹਾਏ
ਉੱਠ ਤਾਂ ਜਾ।
ਝਾੜੂ ਤੁਸੀਂ ਵੀ ਨਾ ਬਸ।
ਹਾਏ ਧੀਏ, ਹਾਏ ਹਾਏ, ਮੈਂ ਮੈਨੂੰ ਡਾਕਟਰ ਦੇ ਲੈ ਜਾਓ।
ਓਹੋ, ਆ ਜਾਓ ਉੱਥੇ ਆ ਜਾਓ।
ਹਾਏ, ਮੇਰੀ ਤਾਂ ਬਾਂਹ ਟੁੱਟ ਗਈ।
ਕੋਈ ਨਾ, ਕੋਈ ਨਾ, ਲੈ ਜਾਂਦੇ
ਹਾਏ
ਲੈ ਜਾਂਦੇ ਆ ਭੂਆ, ਆ ਜਾ, ਡਿੱਗਣਾ ਜਾਈ ਦੁਬਾਰਾ।
ਆਂਗੇ। ਤੂੰ ਆ ਜਾ, ਬੋਝ ਕੇ ਜਾ ਜਾ।
ਹਾਏ,
ਬਾਲੀ ਤਾਂ ਨਹੀਂ ਵੱਜੀ ਗਈ?
ਉਹ ਕੀ ਹੋ ਗਿਆ ਭਾਈ?
ਨੀ ਪੁੱਤ, ਨੀ ਆ ਹੈ, ਮੇਰੀ ਤਾਂ ਬਾਂਹ ਟੁੱਟ ਗਈ।
ਆ ਕੀ ਹੋ ਗਿਆ ਭਾਈ? ਇਹ ਖੜਕਾ ਜਿਹਾ ਹੋਇਆ ਸੀ। ਕੀ ਹੋ ਗਿਆ? ਉਹ ਬਾਂਹ ਟੁੱਟ ਗਈ। ਉਹ ਦੇਖਾ, ਸੱਟ ਜ਼ਿਆਦਾ ਤਾਂ ਨਹੀਂ ਕਿਤੇ?
ਸੱਟ ਤਾਂ ਹੈਗੀ ਓ ਆ, ਹੁਣ ਜਦੋਂ ਡਿੱਗੀ ਪਈ।
ਉਹ ਕੋਈ ਹੋਰ ਸੱਟ ਸੁੱਟ ਤਾਂ ਨਹੀਂ ਵੱਜੀ ਕਿਤੇ?
ਨਹੀਂ ਨਹੀਂ, ਬਾਂਹ ਤੇ ਆ।
ਆਹ ਵਾ ਆਹ ਬਾਂਹ ਤੇ ਵੱਜੀ ਐ।
ਉਹ ਤੂੰ ਮੇਰੀ ਗੱਲ ਸੁਣ ਭਾਈ, ਤੂੰ ਕੋਈ ਦਵਾਈ ਦਵਾਈ ਆਪਾਂ ਦਵਾਵਾਂ ਇਹਨੂੰ।
ਡਾਕਟਰ ਦੇ ਲੈ ਜਾਓ ਮੈਨੂੰ, ਮੇਰੇ ਤਾਂ ਬਾਹਲੀ ਚੀਜ਼ ਪਈ ਜਾਂਦੀ ਆ। ਬੇ ਪੁੱਤ,
ਨਾ ਕਿੱਥੋਂ ਡਿੱਗਿਆ ਉਹ, ਕਿੱਥੋਂ?
ਇੱਥੋਂ ਡਿੱਗ ਗਈ।
ਝਾੜੂ ਲਾਉਂਦੀ ਸੀ ਪੁੱਤ, ਚੱਕਰ ਆ, ਪਤਾ ਹੀ ਨਹੀਂ ਲੱਗਿਆ ਮੈਨੂੰ ਤਾਂ, ਪਤਾ ਨਹੀਂ ਉਹ ਤੋਂ ਪੈਰ ਤਿਲਕ ਗਿਆ।
ਤੁਸੀਂ ਤਾਂ ਆਪ ਸਾ
ਉਹ ਤੇਰਾ ਧਿਆਨ ਕਿੱਥੇ ਸੀ?
ਤੇ
ਸਾਰਾ ਦਿਨ ਨਹੀਂ ਛੋਟਾ ਝਾੜੂ ਲੁਟਾਉਂਦਾ ਹੈਗਾ।
ਵੇ ਪੁੱਤ, ਕੰਮ ਤਾਂ ਕਰਨਾ ਹੀ ਆ, ਹੁਣ ਬਹੂ ਢਿੱਲੀ ਮਿੱਸੀ ਰਹਿੰਦੀ ਹੈਗੀ।
ਚੱਲ ਕੋਈ ਕੋਈ ਨਾ ਭੂਆ ਜੀ, ਦਵਾ ਲਿਆਉਂਦਾ
ਭੂਆ ਮੈਂ ਲਾ ਦਿੰਦੀ ਝਾੜੂ, ਫਿਰ ਕੀ ਸੀ।
ਉਹ ਤੂੰ ਮੇਰੀ ਗੱਲ ਸੁਣੋ, ਮੈਨੂੰ ਦੱਸ ਦੇ ਕਿਤੇ ਜ਼ਿਆਦਾ ਤਾਂ ਨਹੀਂ ਸੱਟ ਸੁੱਟ?
ਗੁਰਪ੍ਰੀਤ ਦਵਾਈ ਦਵਾ ਲਿਆਉਂਦਾ ਹੈਗਾ।
ਉਹ ਤਾਂ ਹੁਣ ਡਾਕਟਰ ਦੀ ਜਾ ਕੇ ਪਤਾ ਲੱਗੂ। ਮੈਨੂੰ ਡਾਕਟਰ ਤੇ ਲੈ ਜਾਓ, ਮੈਥੋਂ ਖੜਿਆ ਨਹੀਂ ਜਾਂਦਾ।
ਉਹ ਡਾਕਟਰ ਤੇ ਤਾਂ ਲੈ ਜਾਣਾ।
ਚੱਲ ਭੂਆ, ਮੈਂ ਦਵਾ ਕੇ ਲਿਆਉਣਾ ਦਵਾਈ, ਚੱਲ।
ਉਹ ਮੈਂ ਲੈ ਜਾਣਾ, ਮੈਂ ਲੈ ਜਾਣਾ, ਤੂੰ ਤੂੰ ਮ, ਬਹੂ ਕੱਲੀ ਆ ਫਿਰ ਮੈਂ ਲੈ ਜਾਣਾ। ਆ
ਉਹ
ਕੋਈ ਨਾ
ਚੱਲੀਏ, ਚੱਲ।
ਮੈਂ ਗੱਡੀ ਤੇ ਲੈ ਜੂਗਾ।
ਫੁੱਫੜ ਜੀ, ਤੁਸੀਂ ਕਿੱਧਰ ਜਾਓਗੇ? ਗੱਡੀ ਤੇ ਲੈ ਜਾਣਗੇ।
ਉਹ ਮੈਂ ਲੈ ਜਾਣਾ ਭਾਈ, ਕੋਈ ਨਾ, ਮੈਂ
ਨਹੀਂ ਪੁੱਤ, ਆ ਘਰੇ ਵੀ ਜਵਾਖੜੀਆਂ ਕੱਲੀਆਂ ਨੇ, ਤੇਰਾ ਫੁੱਫੜ ਲੈ ਜਾਊਗਾ, ਕੋਈ ਨਾ।
ਚੱਲ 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 ਚੱਲ, ਤੈਨੂੰ ਲੈ ਕੇ ਚੱਲ। ਉਹ ਕਿੱਥੇ ਸੱਟ ਖਾਧੀ ਐ, ਮਾੜਾ ਦੇਖ ਕੇ ਨੀ ਕੰਮ ਕਰਿਆ ਜਾਂਦਾ।
ਤੇਰਾ ਕਿਹੜਾ ਜੀ ਕਰਦਾ ਸੀ।
ਉਹ ਸੱਚ ਚਾਬੀ ਤਾਂ ਦੇ ਦੇ ਮੁੰਡਿਆ,
ਛੇਤੀ ਕਰੋ, ਮੇਰੀ ਬਾਂਹ ਤਾਂ ਟੁੱਟ ਗਈ, ਮੈਂ ਇੱਥੋਂ।
ਉੱਥੇ ਖੜਾ ਹੈ ਡੁੱਲ ਬਣਿਆ। ਚੱਲ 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 ਲੈ ਕੇ ਚੱਲਾਂ।
ਤੁਹਾਨੂੰ ਕੀ ਪਤਾ ਕਿੰਨੀ ਤਕਲੀਫ ਹੋਈ ਜਾਂਦੀ ਹੈ ਮੈਨੂੰ।
ਉਹ ਚੱਲ ਤੂੰ ਡਾਕਟਰ ਦੇ ਚੱਲ।
ਹਾਏ
ਲੈ, ਗੱਲ ਹੀ ਨਹੀਂ ਸੁਣੀ ਆਪਣੀ ਤਾਂ ਫੁੱਫੜ ਨੇ, ਲੈ ਮਿੰਟ ਚ ਦੀ ਲੈ ਗਿਆ।
ਦੇਖ ਲਾ ਭਾਬੀ, ਉਹੀ ਤਾਂ ਗੱਲ ਆ। ਆ ਫੁੱਫੜ ਨੂੰ ਤਾਂ ਜਮਾਂ ਹੀ ਸ਼ਰਮ ਨਹੀਂ ਆਉਂਦੀ। ਆ ਵੀਰੇ ਦੀ ਤਾਂ ਸ਼ਰਮ ਮੰਨ ਲੈਂਦਾ, ਕੋਲੇ ਖੜਾ ਸੀ, ਨਾਲੇ ਉਹ ਲੈ ਕੇ ਤਾਂ ਜਾਂਦਾ ਸੀ ਚੰਗਾ ਭਲਾ ਭੂਆ ਨੂੰ।
ਕੀ ਪਤਾ ਲੱਗੇ ਇਹ ਇਹਦੀਆਂ ਇਹੀ ਜਾਣਨ।
ਹੱਦ ਹੋ ਗਈ। ਇੰਨੀ ਫਿਕਰ ਤਾਂ ਨਾ ਫੁੱਫੜ ਨੇ ਦੂਜੀ ਭੂਆ ਦੀ ਨਹੀਂ ਕਰੀ ਕਦੇ।
ਐਨੀ ਤਾਂ ਨਾਲੇ ਮੈਨੂੰ ਲੱਗਦਾ ਸੱਟ ਵੱਜੀ ਵੀ ਨਹੀਂ ਉਹਦੇ।
ਉਹੀ ਤਾਂ ਗੱਲ ਆ। ਨਾਲੇ ਭਾਬੀ ਮੈਨੂੰ ਤਾਂ ਨਾ ਸ਼ੱਕ ਜਿਹਾ ਹੁੰਦਾ ਫੁੱਫੜ ਤੇ, ਸਹੀ ਨਹੀਂ ਲੱਗਦਾ। ਤੇ ਜਦੋਂ ਦੀ ਆ ਭੂਆ ਆਈ ਆ ਨਾ, ਫੁੱਫੜ ਦਾ ਰਵੱਈਆ ਬਦਲਿਆ ਪਿਆ ਜਮਾਂ ਹੀ।
ਹੁਣ ਜੇ ਦੂਜੀ ਭੂਆ ਨੂੰ ਸੱਦਣਾ ਹੋਵੇ ਨਾ, ਨਜ਼ਾਰਾ ਆ ਜਾਏ।
ਮੈਂ ਤਾਂ ਕਹਿੰਦੀ ਆ ਨਾ ਭਾਬੀ, ਸੱਦ ਹੀ ਲੈਂਦੇ ਆ।
ਫਿਰ ਉਹਨੇ ਜਾਣਾ ਨਹੀਂਗਾ।
ਤੇ ਫਿਰ ਇਹ ਕਿਹੜਾ ਜਾਂਦੀ ਆ, ਇਹ ਵੀ ਤਾਂ ਇੱਥੇ ਡੇਰੇ ਲਾਈ ਬੈਠੀ ਆ, ਲੈਂਦੀ ਆ ਨਾ ਜਾਣ ਦਾ, ਕਿੱਦੇ ਦੀ ਆਈ ਆ ਇਹ।
ਚਲ ਦੇਖਦੇ ਆਂ ਆਪਾਂ, ਆ ਜਾ, ਆਪੇ ਆ ਜਾਣਗੇ ਧੱਕੇ ਖਾ ਕੇ। ਤੂੰ ਚਾਹ ਦੀ ਘੁੱਟ ਪਾ ਜਾ।
ਜਦੋਂ ਤੇਰੇ ਸੱਟ ਵੱਜੀ ਨਾ, ਮੇਰਾ ਤਾਂ ਕਾਲਜਾ ਫੜਿਆ ਗਿਆ ਜਮਾ। ਲੈ ਹੱਸੀ ਜਾਂਦੀ ਐ ਨਾ, ਹੁਣ ਕੀ ਹੋ ਗਿਆ ਤੈਨੂੰ?
ਹੋ ਹੱਸਾਂ ਨਾ ਤਾਂ ਹੋਰ ਕੀ ਕਰਾਂ? ਉਹ ਮੈਨੂੰ ਕੁਛ ਨਹੀਂ ਹੋਇਆ, ਆ ਲੈ ਮੈਂ ਤਾਂ ਚੰਗੀ ਭਲੀ ਆ।
ਚੰਗੀ ਭਲੀ ਐ ਤੇ ਫਿਰ ਉਹ ਤੇਰਾ ਕੀ ਡਰਾਮਾ ਸੀ?
ਹੋਰ ਤਾਂ ਮੇਰਾ ਡਰਾਮਾ ਹੀ ਸੀ। ਨਾਲੇ ਜੇ ਡਰਾਮਾ ਨਾ ਖੇਡਦੀ, ਇਹਨਾਂ ਨੇ ਤਾਂ ਕੰਮ ਕਰਾ ਕਰਾ ਕੇ ਮੈਨੂੰ ਅੱਧੀ ਕਰ ਦੇਣਾ ਸੀ।
ਉਹ ਮੰਨ ਗਿਆ ਵਾ ਤੈਨੂੰ ਬਹੁਤ ਹੁਸ਼ਿਆਰ ਐ, ਮੇਰੇ ਨਾਲ ਨਾ ਤੂੰ ਇੰਨੇ ਚਿਰ ਦੀ ਐ, ਮੈਂ ਤੇਰਾ ਭੇਤ ਨਹੀਂ ਪਾ ਸਕਿਆ, ਆ ਤਾਂ ਤੂੰ ਨਵੇਂ ਡਰਾਮਾ ਕੱਢ ਕੇ ਮਾਰਿਆ।
ਮੈਨੂੰ ਤਾਂ ਇਹ ਸੀ ਵੀ ਇੰਨਾ ਟਾਈਮ ਹੋ ਗਿਆ ਆਪਾਂ ਨੂੰ ਇਕੱਠੇ ਰਹਿੰਦਿਆਂ ਨੂੰ, ਤੁਸੀਂ ਮੇਰੀ ਰਗ ਰਗ ਤੋਂ ਵਾਕਿਫ ਹੋ, ਪਰ ਨਾ ਨਾ, ਤੁਸੀਂ ਨਹੀਂ ਮੈਨੂੰ ਸਮਝ ਸਕੇ।
ਸਹੀ ਗੱਲ ਕਹੀ ਹੈ ਕਿਸੇ ਸਿਆਣੇ ਨੇ ਵੀ ਨਾਰ ਚ ਨਾ ਤਿੰਨ ਸੌ ਪੈਂਹਠ ਚਲਿੱਤਰ ਹੁੰਦੇ ਨੇ ਤੇ ਚਲਾ ਤਾ ਤੂੰ ਇੱਕ ਅੱਧਾ ਹਨਾ। ਹੁਣ ਕਰੇਂਗੀ ਮੌਜ ਹਨਾ ਵੀ ਮੇਰੇ ਤੇ ਸੱਟ ਵੱਜੀ ਐ।
ਸੱਟ ਵੱਜੀ, ਉਹ ਮੌਜ ਤਾਂ ਮੈਂ ਤਾਂ ਕਰੂੰ ਜੇ ਤੁਸੀਂ ਸਾਥ ਦਵੋਗੇ। ਤੁਸੀਂ ਕਹਿਣਾ ਵੀ ਸੱਟ ਬਾਹ ਹੈਗੀ, ਕੰਮ ਨਹੀਂ ਇਹਨੇ ਕਰਨਾ।
ਓਏ ਓਏ ਮੇਰੀ ਗੱਲ ਸੁਣ, ਇੰਨਾ ਕੁ ਤਾਂ ਹੁਣ ਮੈਨੂੰ ਵੀ ਪਤਾ ਹੈ, ਮੈਂ ਕਦੋਂ ਭਾਈ ਡਾਕਟਰ ਨੇ ਲਿਖੀ ਹੈ ਰੈਸਟ, ਵੀ ਨਾ ਤਾਂ ਕੋਈ ਬੱਸ ਗੱਡੀ ਦਾ ਸਫ਼ਰ ਕਰਨਾ ਹੈ, ਵੀ ਕੇਰਾਂ ਤੁਸੀਂ ਬੋਝ ਬਚਾ ਕੇ ਇਹਨੂੰ ਘਰੇ ਲੈ ਜਾਓ, ਬੈੱਡ ਰੈਸਟ ਰੱਖਿਓ ਇਹਨੂੰ।
ਹਮ,
ਬਸ ਮੈਂ ਕਹਿ ਦੂੰਗਾ, ਤੂੰ ਆਪੇ ਆਰਾਮ ਨਾਲ ਉੱਥੇ।
ਬਸ ਚੱਲ ਇੰਨਾ ਕੁ ਤਾਂ ਹੈ। ਹਾਂ, ਢੰਗ ਜਿਹਾ ਕਰਨ ਨਾਲ ਨਾ ਮੈਨੂੰ ਸੋਡਾ ਪਤਾ ਲੱਗ ਗਿਆ ਵੀ ਤੁਸੀਂ ਮੇਰਾ ਇੰਨਾ ਕਰਦੇ ਹੋ।
ਉਹ ਮੈਂ ਤਾਂ ਤੇਰਾ ਇੰਨਾ ਹੀ ਕਰਦਾ ਤੇ ਕਰਦਾ ਵੀ ਦਿਲੋਂ ਐ, ਬਸ ਤੂੰ ਮੈਨੂੰ ਧੋਖਾ ਨਾ ਦੇ ਜੀ।
ਨਹੀਂ ਨਹੀਂ, ਮੈਂ ਕਾਹਦੇ ਲਈ ਧੋਖਾ ਦੇਣਾ? ਹੁਣ ਨਾਲੇ ਧੋਖਾ ਦੇਣ ਨੂੰ ਮੇਰੇ ਕਿਹੜਾ ਤੁਹਾਡੇ ਤੋਂ ਬਿਨਾਂ ਅੱਗੇ ਪਿੱਛੇ ਕੋਈ ਹੈਗਾ? ਜੋ ਕੁਛ ਵੀ ਹੋ ਤੁਸੀਂ ਹੀ ਹੋ।
ਚੱਲ ਫਿਰ ਮੇਰੇ ਲਈ ਵੀ ਤਾਂ ਜੋ ਕੁਛ ਹੈ ਤੁਸੀਂ ਹੈ। ਉਹ ਤਾਂ ਨਾ ਜਿਵੇਂ ਇੱਕੋ ਬੱਸ ਨਹੀਂ ਹੁੰਦੀ, ਬੱਸ ਤੇ ਉਹ ਮ, ਜਿਹੜੀ ਆਹ ਚੜੇਲ ਮੇਰੇ ਮਗਰ ਲੱਗੀ ਹੋਈ ਹੈ, ਜਿਵੇਂ ਬੱਸ ਤੇ ਇੱਕ ਬੋਰਡ ਲੱਗਿਆ ਹੁੰਦਾ ਨਾ ਵੀ ਮਾਨਸਾ ਤੋਂ ਲੁਧਿਆਣਾ, ਉਹ ਚਾਹੇ ਉਹਨੂੰ ਜੋਗੇ ਜਾ ਕੇ ਸੁੱਟ ਦੇ, ਉਹ ਗੱਲ ਮੇਰੀ ਉਹਦੇ ਨਾਲ ਹੈ।
ਇਹ ਤਾਂ ਗੱਲ ਸਹੀ ਹੈ। ਚੱਲ ਮੇਰੀ ਗੱਲ ਸੁਣੋ ਫਿਰ, ਹੁਣ ਜਦੋਂ ਘਰੋਂ ਆ ਹੀ ਗਏ ਆ, ਕੁਛ
ਮੇ- ਮੇਰੀ ਗੱਲ ਥੋੜਾ ਜਿਹਾ ਟਾਈਮ ਤਾਂ ਲਾਉਣਾ ਪਊ, ਅਗਲੇ ਨੂੰ ਐਂ ਤਾਂ ਪਤਾ ਲੱਗੇ, ਨਹੀਂ ਤਾਂ ਅਗਲਾ ਕਹਿੰਦਾ ਵੀ ਮੁੜ ਵੀ ਆਏ, ਇਹ ਕੀ ਗੱਲ। ਹੁਣ ਆਪਾਂ ਥੋੜਾ ਜਿਹਾ ਟਾਈਮ ਠਹਿਰ ਕੇ ਚੱਲਦੇ ਆਂ, ਅਗਲੇ ਨੂੰ ਜਾ ਕੇ ਦੱਸਾਂਗੇ ਵੀ ਭਾਈ ਡਾਕਟਰ ਨੇ ਆਹ ਕੁਝ ਦੱਸਿਆ ਤੇ ਚੱਲ ਠੀਕ ਹੈ।
ਨਾਲੇ ਮੁੜਨ ਨੂੰ ਮੈਂ ਕਦੋਂ ਆਖਿਆ? ਮੈਂ ਤਾਂ ਇਹ ਕਹਿੰਦੀ ਆ ਵੀ ਹੁਣ ਜਦੋਂ ਘਰੋਂ ਆ ਹੀ ਗਏ, ਨਾਲੇ ਤਾਂ ਮੈਨੂੰ ਕੁਛ ਖਵਾ ਪਿਆ ਲਿਆਓ, ਨਾਲੇ ਘੁੰਮ ਫਿਰ ਆਉਨੇ ਆ, Film Film ਦੇਖ ਲਾਂਗੇ।
ਚੱਲ ਉਹ Film ਦੇਖਣ ਦਾ ਟਾਈਮ ਨਹੀਂ ਹੈਗਾ ਇੰਨਾ ਇੰਨਾ ਉਹ ਅਗਲਾ ਕਹੂ ਦਵਾਈ ਤੇ ਤਿੰਨ ਘੰਟੇ ਲਾਤੇ, ਤਿੰਨ ਘੰਟੇ ਨਹੀਂ ਮੈਂ ਕੋਲ।
ਡਾਕਟਰ ਨੇ ਐਕਸਰਾ ਕੀਤਾ ਸੀ।
ਉਹ ਉਹ ਚੱਲ ਕੋਈ ਨਾ ਫਿਰ ਚੱਲ।
ਹੂੰ, ਚੱਲੋ।
ਖੜ ਜਾ।
ਐਵੇਂ ਤੁਸੀਂ ਵੀ ਨਾ ਬਾਹਲਾ ਡਰਦੇ ਹੋਗੇ, ਇੰਨਾ ਨਾ ਡਰਿਆ ਕਰੋ, ਮੈਂ ਹੈਗੀ ਆ ਨਾ।
ਉਹ ਚੱਲ ਐ ਤਾਂ ਤੇਰਾ ਹੌਸਲਾ ਹੀ ਬਹੁਤ ਆ ਮੈਨੂੰ।
ਚੱਲੋ ਫਿਰ।
ਚੱਲ ਫਿਰ।
ਤੇਰੀਆਂ ਨਾ ਲੱਤਾਂ ਰਹਿ ਗਈਆਂ, ਅੱਡਾ ਵੀ ਬਾਹਲੀ ਦੂਰ ਐ। ਜੇ ਕਿਤੇ ਫੋਨ 'ਚ ਪੈਸੇ ਹੁੰਦੇ, ਮੈਂ ਫੋਨ ਲਾ ਕੇ ਮੇਰੇ ਭਤੀਜੇ ਨੂੰ ਪੁੱਛ ਲੈਂਦੀ।
ਪੈਸੇ ਤਾਂ ਮੈਂ ਪਵਾ ਦਿੰਦਾ ਤੇਰੇ ਫੋਨ 'ਚ।
ਮੈਨੂੰ ਲੱਗਦਾ ਨਾ। ਹੈਂ?
ਮੈਂ ਪਵਾ ਦਿੰਦਾ।
ਬੇ ਕੰਜਰਾ ਤੂੰ ਵੇ?
ਤੂੰ ਕਿੱਥੇ ਇੱਥੇ?
ਨਾ ਤੂੰ ਕਿੱਥੇ ਐ?
ਪਹਿਲਾਂ ਤੂੰ ਦੱਸ।
ਕਹਿੰਦਾ ਤੂੰ ਕਿੱਥੇ, ਮੇਰੇ ਤਾਂ ਪੇਕਿਆਂ ਦਾ ਘਰ ਹੈਗਾ।
ਫਿਰ ਤੂੰ ਦੱਸ ਦੁੱਸ ਕੇ ਤਾਂ ਆਈ ਨਹੀਂ ਮੈਨੂੰ।
ਨਾ ਤੂੰ ਨਾ ਮੈਨੂੰ ਦੱਸ ਕੇ ਆਇਆ, ਤੂੰ ਕਿੱਡਾ ਝੂਠ ਬੋਲੇਗਾ। ਤੂੰ ਮੈਨੂੰ ਕਹਿੰਦਾ ਮੈਂ ਬੈਂਕ 'ਚ ਜਾਣਾ।
ਜਿਹੋ ਜੀ ਝੂਠੀ ਮਾਂ ਉਹ ਜਿਹਾ ਝੂਠਾ ਪੁੱਤ।
ਹਾਂ ਠੀਕ ਆ ਫਿਰ, ਜੈ ਜੈ ਵਾਲੇ ਓਏ ਜੇ ਕੁੱਜੇ।
ਨਾ ਤੂੰ ਕਰਦੀ ਕੀ ਐ?
ਹਾਂ ਤੇ ਮੈਂ ਆਵਾਂ ਨਾ, ਮੈਂ ਆ ਨਹੀਂ ਸਕਦੀ?
ਇੱਥੇ ਹੀ ਕਰਨ ਆਈ ਆ?
ਤੇਰੀ ਤੀਵੀਂ ਤਾਂ ਸਿਆਣਦੀ ਨੀ ਡੇਲਿਆਂ ਬੱਟੇ ਮੈਨੂੰ।
ਫਿਰ ਅਸਾਂ ਇੱਥੇ ਫਿਰਦੀ ਰਹੇਂਗੀ? ਤੈਨੂੰ ਹੁਣ ਤਾਂ ਹਜੇ ਮੈਂ ਲੈ ਕੇ ਗਿਆ ਇੱਥੋਂ ਆ ਕੇ।
ਹਾਂ ਚਾਹੇ ਲੈ ਕੇ ਗਏ, ਮੇਰੀ ਗੱਲ ਸੁਣ ਲਾ, ਮੈਨੂੰ ਕਾਏ ਦਿਨ ਹੋ ਗਏ ਬਿਮਾਰ ਹੋਈ ਨੂੰ, ਉੱਠ ਕੇ ਕਹੂਗੀ ਕੰਮ ਕਰ ਲਾ, ਸਾਰਾ ਕੰਮ ਕਰਾਉਂਦੀ ਆ ਮੈਥੋਂ।
ਫੇਰ ਕੀ ਹੁੰਦਾਗਾ?
ਕਿਉਂ ਹੁੰਦਾ ਨਹੀਂਗਾ?
ਤੂੰ ਇੱਥੇ ਕੀ ਕਰਨ ਆ ਗਈ ਫਿਰ? ਚੱਲ।
ਨਾ ਤੂੰ ਉਰੇ ਕੀ ਕਰਦਾ ਹੈ?
ਮੈਂ ਤਾਂ ਕੰਮ ਆਇਆ, ਤੈਨੂੰ ਦੱਸੀ ਤਾਂ ਜਾਂਦਾ, ਪੰਜਾਹ ਵਾਰੀ ਤਾਂ ਦੱਸਤਾ।
ਤੇ ਫਿਰ ਮੈਨੂੰ ਵੀ ਕੰਮ ਹੋ ਸਕਦਾ ਹੈਗਾ, ਮੈਨੂੰ ਹੋ ਨਹੀਂ ਸਕਦਾ? ਮੈਨੂੰ ਤਾਂ ਐ ਲੱਗਦਾ ਨਾ।
ਤੂੰ ਤਾਂ ਦੂਜੇ ਦਿਨ ਝੋਲਾ ਚੱਕ ਕੇ ਤੁਰ ਪੈਂਦੀ, ਝੋਲਾ ਚੱਕ ਬਣੀ ਪਈ ਆ।
ਬੇ ਕੰਜਰਾ, ਮੈਂ ਝੋਲਾ ਨਹੀਂ ਚੱਕਦੀ। ਉਹ ਤੇਰੀ ਕੰਜਰੀ ਨਾਲ ਜਿਹੜੀ ਚਾਚੀ ਆ ਬਾਇਤਲਾ, ਉਹ ਉਰੇ ਬੈਠੀ ਹੈਗੀ ਤਾਂ ਆਈ ਆਂ ਮੈਂ ਤੇਰੇ ਪਿਓ ਦੇ
ਤੁਸੀਂ ਕਿਵੇਂ ਲੜੀ ਜਾਂਦੇ
ਅੱਸੀ
ਕੰਜਰ ਦੇ ਮਗਰ।
ਹੋ?
ਆ ਭੂਆ,
ਬੇ ਠੀਕ ਆ ਬੇ, ਤੂੰ ਵੀ ਨੀ ਦੱਸਦਾ।
ਸਤਿ ਸ੍ਰੀ ਅਕਾਲ ਭੂਆ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ ਪੁੱਤ?
ਹਾਂ ਹਾਂ ਠੀਕ ਹੈ।
ਹਾਂ ਨਾ ਤੂੰ ਵੀ ਨੀ ਲੈ ਆ ਕੇ ਲਾ ਲੈ ਜੁੱਦਾ।
ਕਿ ਮੈਂ ਕਰ ਲਾ ਲਿਆ ਜੁੱਧ ਹੁਣ ਸਰ?
ਨਾ ਤੂੰ ਨੀ ਐਂ ਦੱਸਦਾ, ਉਹ ਤੇਰੀ ਕੀ ਨੇੜੋਂ ਲੱਗਦੀ ਆ ਜਿਆਦੇ? ਭੂਆ ਤਾਂ ਤੇਰੀ ਮਾਂ ਆ ਕੰਜਰਾ।
ਉਹ ਉਹ
ਨਾ ਤੁਸੀਂ ਜੇ ਆਏ ਹੋ ਇੱਥੇ ਫਿਰ ਤੁਸੀਂ ਅੰਦਰ ਤਾਂ ਆ ਜਾਓ, ਇੱਥੇ ਲੜੀ ਕਾਹਤੋਂ ਜਾਂਦੇ ਹੋ?
ਨਾ ਮ-
ਨਹੀਂ ਆਉਨੇ ਆ ਵੀਰ, ਇਹ ਮੈਨੂੰ ਕਹਿੰਦਾ ਕਿ ਮੈਂ ਤਾਂ ਬੈਂਕ 'ਚ ਜਾਣਾ, ਝੂਠ ਮਾਰ ਕੇ ਆਇਆ। ਆਖੇ ਤੂੰ ਕੀ ਲੈਣ ਆਈ ਆ? ਮੈਂ ਤਾਂ ਭੈਣੇ ਆਈ ਆ, ਤੈਨੂੰ ਸੱਚੀ ਗੱਲ ਦੱਸਦੀ ਆ ਪੁੱਤ ਧੀਏ, ਮੇਰਾ ਤਾਂ ਉਹ ਘਰ ਜਾੜਦੀ ਆ ਕੰਜਰੀ ਤੀਵੀਂ, ਮੈਂ ਤਾਂ ਤਾਂ ਆਈ ਆ।
ਕੌਣ ਆ? ਇੱਥੇ ਕੀ ਕਰਦੀ ਆ ਉਹ?
ਕੌਣ ਆ?
ਚਾਚੀ ਦੀ ਗੱਲ ਕਰਦੀ ਆ।
ਚਾਚੀ?
ਉਹ ਇੱਥੇ ਹੀ ਕਰਦੀ ਆ?
ਹਾਂ ਇੱਥੇ ਹੀ ਆ ਬਈ ਉਹ।
ਲੈ ਹੋਰ ਪੁੱਛ ਕੁੜੀਆਂ ਨੂੰ, ਉਰੇ ਤਾਂ ਹੈਗੀ ਆ। ਬੇ ਬੇ ਮੈਨੂੰ ਪਤਾ, ਤੇਰੇ ਪਿਓ ਨੂੰ
ਫਿਰ ਉਹ ਇੱਥੇ ਕੀ ਕਰਨ ਆਈ ਆ?
ਉਹ ਤਾਂ ਬਈ ਕੋਈ ਘਰ ਘੁਰ ਜਿਹਾ ਦੇਖਣ ਆਈ ਹੈ, ਘਰ ਦੇਖਣ ਆਈ ਹੈ, ਕਹਿੰਦੀ ਘਰ ਦਵਾ
ਕੰਜਰ ਨੂੰ ਪੁੱਛ,
ਘਰ ਦੇਖਣ ਕਾ ਪਿੰਡ 'ਚ ਘਰ ਨਹੀਂ ਮਿਲਦਾ ਉਹਨੂੰ।
ਦੋ।
ਫਿਰ ਤੁਸੀਂ ਅੰਦਰ ਬਹਿ ਕੇ ਗੱਲ ਕਰ ਲਓ, ਤੁਸੀਂ ਕਿਉਂ ਜਲੂਸ ਕੱਢਿਆ ਹੈ?
ਤੇਰੇ ਪਿਓ ਨੂੰ ਪੁੱਛ, ਚੌਰੇ ਨੂੰ, ਚੌਰੇ ਨੂੰ, ਤੇਰੇ ਪਿਓ ਨੂੰ ਪੁੱਛ।
ਮੈਨੂੰ ਕੀ ਪਤਾ, ਤੂੰ ਹੀ ਸੀ ਏਦੂ ਪਹਿਲਾਂ ਤਾਂ ਮੈਂ ਤਾਂ ਮਗਰੋਂ ਜੰਮਿਆ, ਤੈਨੂੰ ਪਤਾ ਚੌਰੇ ਦਾ ਤਾਂ।
ਨਾ ਮੇਰੀ ਗੱਲ ਸੁਣੋ, ਤੁਸੀਂ ਅੱਡੋ ਅੱਡ ਆਏ ਹੋ ਇਹਦਾ ਮਤਲਬ?
ਫਿਰ ਅੱਡੋ ਅੱਡੀ ਤਾਂ ਮੇਰੇ ਮਗਰੋਂ ਆ ਵੜਿਆ, ਪਤਾ ਨਹੀਂ ਕਿੱਧਰ ਦੀ। ਮੈਨੂੰ ਤਾਂ ਕਹਿ ਕੇ ਆਇਆ ਕਿ ਬੈਂਕ 'ਚ, ਪਤਾ ਨੀ ਤਾਂ ਭੈਣੇ ਪਹਿਲਾਂ ਆਇਆ, ਪਤਾ ਨਹੀਂ ਮਗਰੋਂ ਆਇਆ। ਮੈਂ ਤਾਂ ਜਦੋਂ ਇੱਥੇ ਜੇ ਆ ਗਈ, ਔਰੇ ਜੇ ਬੋਲਿਆ ਆ ਕੇ ਤਾਂ।
ਇਹ ਮੈਂ ਜਦੋਂ ਘਰੇ ਵਗ ਗਿਆ, ਮੌਕਾ ਦਿਖਾ ਕੇ ਇਹ ਆ ਗਈ ਇੱਧਰ ਨੂੰ।
ਆ
ਲੈ ਮੱਕਾ
ਅਸਲ ਪਤਾ ਕੀ ਆ, ਸਾਰਿਆਂ ਦੀ ਤਿੰਨਾਂ ਚਾਰਾਂ ਦੀ ਇੱਕੋ ਜਿਹੀ ਸਲਾਹ ਮਿਲਦੀ ਨਹੀਂ ਇੱਕੋ ਜਿਹੀ। ਇਹ ਤਾਂ ਪਹਿਲਾਂ ਮੈਨੂੰ ਫੋਨ ਕਰੀ ਜਾਂਦਾ ਸੀਗਾ, ਇਹਦਾ ਚੱਲ ਤਾਂ ਆ ਗਿਆ ਹੋਊਗਾ।
ਅੱਛਾ।
ਭੂਆ ਨੇ ਵੀ ਨੀ ਫੋਨ ਕੀਤਾ, ਇਹ ਵੀ ਉਹੀ ਗੱਲ ਨਾ
ਮੈਂ ਤਾਂ ਫੋਨ ਕਰਿਆ ਸੀ ਇਹਨੂੰ।
ਬੇ ਪੁੱਤ, ਮੇਰੇ ਤਾਂ ਫੋਨ 'ਚ ਪੈਸੇ ਹੈ ਹੀ ਨਹੀਂ ਸੀ, ਨਹੀਂ ਮੈਂ ਤੈਨੂੰ ਫੋਨ ਕਰਦੀ।
ਮੈਂ ਚੜਾ ਲਿਆਉਂਦਾ ਜਾ ਕੇ।
ਮੈਂ ਪਤਾ ਕਿਵੇਂ ਆਈ ਆ ਡਿੱਗਦੀ ਪੈਂਦੀ, ਤੈਨੂੰ ਪਤਾ ਗਿੱਟੇ ਮੇਰੇ ਰਹਿ ਗਏ ਹੈਂ। ਆਹ ਤੇਰੇ ਫੁੱਫੜ ਨੂੰ ਸ਼ਰਮ ਨਹੀਂ ਆਉਂਦੀ, ਇਹ ਤੇ ਹੁਣ ਜਵਾਨੀ ਆਉਂਦੀ ਐ, ਦੇਗਾ ਵਿਆਹ ਕਰਾਉਂਦਾ ਹੈ।
ਚੱਲ ਤੂੰ ਮੇਰੀ ਗੱਲ ਹੁਣ, ਬਾਕੀ ਗੱਲਾਂ
ਚੱਲ
ਹਾਂ
ਛੱਡ, ਉਹਦੇ ਜੁੰਡੇ ਫੜ ਜਾ ਕੇ ਅੰਦਰ,
ਕੋਈ ਨਾ, ਅੰਦਰ ਆ।
ਹਾਂ
ਉਹਨੂੰ ਪੁੱਛ ਵੀ ਤੂੰ ਕੀ ਕਰਨ ਆਈ ਆ।
ਉਹ ਤਾਂ ਬਾਈ ਹੈ ਹੀ ਨਹੀਂ ਇੱਥੇ,
ਉਹ ਕਿੱਧਰ ਗਈ?
ਨਾ ਕਿੱਧਰ ਭੱਗ ਗਈ?
ਉਹ ਤਾਂ ਦਵਾਈ ਦਵਾਉਣ ਵਗ ਗਿਆ ਭੂਆ।
ਆਹ ਦੇਖ ਲਾ।
ਲੈ ਹਾਏ, ਇਹਦਾ ਬਾਈ ਜੇ ਬੇੜਾ ਇਹਦਾ, ਦਵਾਈਆਂ ਦਵਾਉਂਦਾ ਫਿਰਦਾ ਉਹਨੂੰ। ਮੈਨੂੰ ਕੰਜਰ ਨੇ ਜੇ ਮੇਰਾ ਸਿਰ ਦੁਖਣ ਲੱਗ ਜਾਂਦਾ ਨਾ, ਮੈਨੂੰ ਕਹਿੰਦਾ ਕੋਈ ਨਹੀਂ ਆਪੇ ਹਟ ਜੂਗਾ। ਮੈਨੂੰ
ਮੈਂ ਉਹਨੂੰ, ਮੇਰੀ ਗੱਲ ਸੁਣ, ਮੈਂ ਉਹਨੂੰ ਕਿਉਂ ਇੱਥੋਂ ਲੈ ਕੇ ਜਾਂਦਾ ਸੀਗਾ, ਮੈਨੂੰ ਪਤਾ ਸੀਗਾ,
ਉਹ ਮੈਂ ਹੀ ਭੇਜਿਆ ਸੀ ਗੁਰਵਿੰਦਰ, ਉਹ ਮੈਂ ਹੀ ਭੇਜਿਆ ਸੀ।
ਪਰ ਐਡਾ ਵੀ ਨਹੀਂ ਪਤਾ ਸੀਗਾ ਵੀ ਆਹ ਕੰਮ ਕਰਕੇ ਬਹਿ ਜਾਊਗਾ।
ਬੇ ਆਪਾਂ ਨੂੰ ਕੀ ਪਤਾ ਵੀ ਇਹ ਮੰਗਰ ਮੰਗਰ ਤਾਂ ਹੀ ਉੱਥੇ ਗਈ ਉਹਦੇ ਘਰੇ ਪੁੱਛਣ ਕਿੱਥੇ ਗਿਆਗਾ ਹੈ।
ਹੋਰ ਮੈਨੂੰ ਵੀ ਟੱਕਰੀ ਉੱਥੇ, ਮੈਨੂੰ
ਹਾਂ
ਉਹ ਭੂਆ ਇਹੋ ਜਿਹੀ ਗੱਲ ਨਹੀਂ ਹੈਗੀ।
ਪੁੱਛੀ ਜਾਵੇ।
ਚੱਲ ਭੂਆ, ਇੰਨਾ ਨੀ ਸ਼ੱਕ ਕਰਦੇ ਹੁੰਦੇ ਤੂੰ।
ਓਹੋ ਬੇ ਤੈਨੂੰ ਲੱਗਦਾ ਮੁੰਡਾ, ਇਹੋ ਜਿਹੀ ਗੱਲ ਨਹੀਂ ਹੈ। ਮੇਰਾ ਬੱਜਾ ਰੁੱਜਾ ਘਰ ਪੱਟਤਾ।
ਨਹੀਂ ਨਹੀਂ ਭੂਆ,
ਹਾਂ, ਮੈਨੂੰ ਤਾਂ ਦੇਖ ਹੀ ਨਹੀਂ ਜਾਂਦਾ।
ਨਾ ਮਾੜਾ ਜਿਹਾ ਹਿਸਾਬ ਚ ਰੱਖੀ ਚੰਗਾ।
ਹਾਂ
ਉਹ ਕਹਿੰਦੇ ਹੁੰਦੇ ਨੇ ਨਾ, ਉਹੀ ਜਿਹੀ ਸ਼ਕਲ ਬਣਾ ਦੇ, ਸ਼ਕਲ ਉਹੀ ਜਿਹੀ ਬਣਾ ਲਈ।
ਕੋਈ ਨਾ, ਤੁਸੀਂ ਟੈਨਸ਼ਨ ਨਾ ਕਰੋ।
ਹਾਂ
ਪਹਿਲਾਂ ਤੁਹਾਨੂੰ ਪਤਾ ਲੱਗਿਆ ਸੀ ਦੱਸੇ ਬਿਨਾਂ।
ਅੱਛਾ ਕੋਈ ਨੀ।
ਚਲੋ
ਆਹ ਆਹ ਮੇਰੀ ਗੱਲ ਸੁਣ, ਤੂੰ ਟੰਗ ਨਾ ਤੇ ਮੈਂ ਤੇਰੀ ਬਾਂਹ ਨੂੰ ਹੱਥ ਜਾ ਪਾ ਲੈਣਾ।
ਆ ਤਾਂ ਦੁਖਦੀ ਆ।
ਉਹ ਕੋਈ ਨਾ, ਮੈਂ ਹੱਥ ਜਾ ਪਾ ਕੇ ਲੈ ਚੱਲਦਾ। ਚੱਲ ਬਸ ਹੁਣ ਨਾ ਡਾਕਟਰ ਨੇ ਇਹ ਕਿਹਾ ਵੀ ਆਰਾਮ ਨਾਲ ਬੈਠਣਾ ਚੰਗਾ।
ਕੋਈ ਨਾ ਕੋਈ ਨਾ, ਤੁਸੀਂ ਸੋਚ ਨਾ ਕਰੋ।
ਅੱਛਾ ਹੁਣ ਨਾ ਉਹਨਾਂ ਨੂੰ ਪਤਾ ਨਾ ਲੱਗੇ ਚੰਗਾ, ਐਂ ਲੱਗੇ ਉਹਨਾਂ ਨੂੰ ਤਾਂ ਵੀ ਇਹ ਤਾਂ ਜ਼ਿਆਦਾ ਸੱਟ ਵੱਜੀ ਹੈ।
ਉਹ ਕੋਈ ਨਾ, ਇਹ ਤਾਂ ਤੁਸੀਂ ਮੇਰੇ ਤੇ ਛੱਡ ਦਿਓ। ਨਾਲੇ ਚਲਿੱਤਰ ਕਰਨ ਨੂੰ ਤਾਂ ਮੈਂ ਮਾਹਿਰ ਹਾਂ। ਹਾਏ
ਆਰਾਮ ਨਾਲ, ਆਰਾਮ ਨਾਲ।
ਆਰਾਮ ਨਾਲ ਹੀ ਆ।
ਆਹ ਦੇਖ ਲਾ,
ਚੱਲ
ਹਾਏ
ਸ਼ਰਮ ਚੌਰੀ ਨੂੰ ਆਉਂਦੀ।
ਆਹ ਦੇਖ ਲੈ, ਪੁੰਨੂ ਬਣਿਆ ਹੁੰਦਾ ਨਾਲ ਸੱਚੀ ਆਉਂਦੀ
ਬੇ ਪੁੱਤ, ਇਹਨੂੰ ਤਾਂ ਸ਼ਰਮ ਨਹੀਂ ਹੈਗੀ। ਇਹਨੂੰ ਮਾੜਾ ਮੋਟੀ ਸ਼ਰਮ ਹੋਵੇ ਤਾਂ ਫਿਰ ਗੱਲਾਂ ਕਾਹਦੀਆਂ
ਉਹ ਕੀ ਹੋਇਆ ਤੁਹਾਨੂੰ?
ਉਹ ਭੂਆ ਸੱਟ ਵੱਜ ਗਈ ਸੀ ਉਹਦੇ।
ਨਾ। ਬੇ ਸੱਟ ਤਾਂ ਵੱਜ ਗਈ ਸੀ, ਆ ਪਾਣੀ ਪੂਣੀ ਚੱਕ, ਮੈਨੂੰ ਇਹ ਚੰਗਾ ਨਹੀਂ ਲੱਗਦਾ।
ਕੋਈ ਨਾ ਭੂਆ, ਠੰਡੀ ਰਹਿ।
ਹੋਰ ਭੈਣੇ
ਆ ਕੇ ਭੂਆ
ਅਮਰ ਡਾਕਟਰ ਬੈਠੋ।
ਮੰਜੇ ਤੇ ਬਹਿ ਜਾ, ਕੁਰਸੀ ਤੇ
ਕਿਵੇਂ ਆ, ਠੀਕ ਹੈ?
ਨੀ ਭੈਣ ਤਾਂ ਠੀਕ ਐ।
ਬੈਠਣ ਵਾਲੇ ਤਾਂ ਕੰਮ ਹੈ ਨਹੀਂ ਤੇਰੇ ਹੁਣ।
ਨਾ ਬੇ ਮੁੰਡਿਆ, ਤੂੰ ਮੈਨੂੰ ਐਂ ਦੱਸ, ਦਵਾਈ ਤੂੰ ਨਾ ਦਵਾ ਸਕਿਆ, ਤੂੰ ਲੈ ਜਾਂਦਾ।
ਉਹ ਮੈਨੂੰ ਕੰਮ ਸੀਗਾ,
ਤੈਨੂੰ ਕੰਮ ਸੀ, ਕੰਮ ਇੱਕ ਦਿਨ ਛੱਡ ਦਿੰਦਾ ਵੀਰ ਤੂੰ।
ਉਹ ਮੈਨੂੰ ਐ ਸੀਗਾ ਉੱਥੇ ਮੈਂ ਟਾਈਮ ਲਵਾ ਦੂ, ਉਹ ਡਾਕਟਰ ਜਾਂ ਕਦੇ ਕਦਾ ਬਹਿੰਦਾ ਉਹ।
ਚੱਲ ਦਵਾਈ ਤਾਂ ਛੱਡ ਤੂੰ। ਮਾਂ ਚਾਚੀ ਤੂੰ ਉਰੇ ਕੀ ਕਰਦੀ ਐ?
ਬੇ ਪੁੱਤ ਆ ਤੇਰੀ ਮਾਂ ਨੂੰ ਪਤਾ ਤਾਂ ਹੈਗਾ।
ਉਹ ਬਾਈ ਠੰਡਾ ਹੋ ਜਾ। ਭੂਆ, ਮੈਨੂੰ ਐ ਦੱਸ ਭੂਆ, ਤੇਰੀ ਬਾਂਹ ਲੋਟ ਆ ਹੁਣ?
ਪੁੱਤ
ਉਹ ਬਾਂਹ ਨੂੰ ਕਿਹੜਾ ਇਹਦੀ ਨੂੰ ਕੋਈ,
ਉਹ ਭਾਈ ਨਹੀਂ ਨਹੀਂ ਲੋੜ ਨਹੀਂ ਹੈਗੀ।
ਡਿੱਗ ਗਈ ਸੀ ਬਾਈ, ਡਿੱਗ ਗਈ ਸੀ।
ਇਹ ਕਿਹੜਾ ਕਾਰਗਿਲ ਦੀ ਜੰਗ 'ਚ ਗਈ ਸੀਗੀ?
ਉਹ ਭਾਈ
ਬੇ ਪੁੱਤ ਕਾਰ
ਓਏ ਪਹਿਲਾਂ ਇੱਕ ਗੱਲ ਤਾਂ ਸੁਣ ਲਓ, ਮੈਂ ਪੁੱਤ ਤੋਂ ਨੇ ਲੱਗੇ ਪਏ ਹੋ। ਉਹਦੇ ਵਿਚਾਰੀ ਦੇ ਬਾਂਹ ਦਾ ਮਾਸ ਪਾਟ ਗਿਆ, ਡਾਕਟਰ ਕਹਿੰਦਾ ਰੈਸਟ ਕਰਨੀ ਹੈ ਭਾਈ।
ਕੰਮ ਧੰਦਾ ਨਾ ਕੋਈ ਕਰਿਓ।
ਨਾ ਆ ਕੇ ਮਾਸ ਪਾਟ ਗਿਆ, ਜਦੋਂ ਤਾਂ ਮੈਂ ਬਿਮਾਰ ਹੋ ਜਾਨੀ ਆ ਮੈਨੂੰ ਤਾਂ ਪੁੱਛਦਾ ਨਹੀਂ ਵੀ ਤੈਨੂੰ ਦਵਾਈ ਦਵਾ ਲਿਆ ਮੈਂ ਕਿ ਡਾਕਟਰ ਦੇ ਲੈ ਜਾ, ਤੇ ਅੱਜ ਕਿਵੇਂ ਲਈ ਫਿਰਦਾ ਤੂੰ?
ਹੋ ਭੈਣੇ, ਤੈਨੂੰ ਸੁੱਖ ਨਾਲ ਮੁੰਡਾ ਹੈਗਾ, ਚੱਲ ਉਹਨੂੰ ਐਵੇਂ ਦਾ ਮੁੰਡਾ ਲੈ ਜੂ, ਤੈਨੂੰ ਪਤਾ ਮੇਰਾ ਜਵਾਕ ਬਾਹਰ ਆ ਫਿਰ ਹੁਣ।
ਨਾ ਮੇਰੀ ਗੱਲ ਸੁਣਨੀ, ਤੈਨੂੰ ਸ਼ਰਮ ਨਹੀਂ ਆਉਂਦੀ? ਮੁੰਡਾ ਆਪਦੀ ਥਾਂ ਤੇ, ਬੰਦਾ ਆਪਦੀ ਥਾਂ ਤੇ। ਤੀਵੀਂ ਨਾ ਬੰਦੇ ਨਾਲ ਰਾਣੀ ਹੁੰਦੀ ਐ, ਜੇ ਮਰਿਆ ਹੋਵੇ ਤਾਂ ਮੁੰਡਾ ਮੇਰਾ ਜਾਵੇ।
ਸ਼ੁਭ ਸ਼ੁਭ ਬੋਲ ਭੈਣੇ, ਜਿਨ੍ਹਾਂ ਦੇ ਮਰੇ ਨੇ ਉਹਨੂੰ ਪੁੱਛ ਕੇ ਦੇਖ ਲੈ।
ਹਾਂ।
ਹਾਂ, ਜੇ ਮੇਰਾ ਮਰਿਆ ਤਾਂ ਇੰਨੀਆਂ ਗੱਲਾਂ ਕਹਾਈ ਜਾਨੀ ਆਗੀ।
ਹਾਂ।
ਉਹ ਭੂਆ ਮੈਂ ਭੇਜਿਆ ਸੀ ਨਾ ਫੁੱਫੜ ਨੂੰ।
ਨਹੀਂ ਹੋਰ ਤੈਨੂੰ ਕੋਈ ਮਿਲਿਆ ਨਹੀਂ ਕਿਤੇ ਜਾਣ ਨੂੰ?
ਉਹ ਤੁਸੀਂ ਕਿਉਂ ਤੁਸੀਂ ਕਿਉਂ ਆਡਾ ਲਾਇਆ?
ਹਾਂ। ਵੀ ਆਡਾ ਮੈਂ ਲਾਵਾਂ ਨਾ, ਇਹ ਮੇਰਾ ਘਰ ਪੜਦੀ ਆ, ਹੋਰ ਥੋੜੇ ਘਰ ਹੈਗੇ।
ਘਰ ਪੱਟਣ ਨੂੰ ਕੀ ਕਰਤਾ ਭੂਆ ਨੇ?
ਹਾਂ।
ਤੂੰ ਤਾਂ ਭੂਆ ਉਹੀ ਉਹੀ ਗੱਲ ਇਲਜ਼ਾਮ ਲਾਈ ਜਾਂਦੀ ਆ।
ਆ ਜਵਾਕ ਲੈ ਜਵਾਕੋ, ਕੋਈ ਗੱਲ ਇਹੀ ਜੀ ਹੈਗੀ ਆ, ਸੋਨੂੰ ਵੀ ਪਤਾ ਹੈ ਪੁੱਤ ਕਿੰਨੇ ਦਿਨ ਹੋ ਗਏ ਮੈਨੂੰ ਆਈ ਨੂੰ।
ਬੇ ਬਹਿ ਜਾ ਮੁੰਡਾ, ਬਹਿ ਜਾ। ਹਾਂ।
ਜੇ ਭੈਣੇ ਮੇਰੇ ਸੱਟ ਵੱਜ ਗਈ, ਜੇ ਬਾਈ ਲੈ ਵੀ ਗਿਆ, ਫਿਰ ਕਿੱਡੀ ਕੁ ਗੱਲ ਹੋ ਗਈ।
ਨਹੀਂ ਕਹਿੰਦੇ ਆ ਕਿ ਐਸਾ ਹੱਥ ਕਰ ਲਾ, ਐਸਾ ਹੱਥ ਭਰ ਲਾ, ਤੂੰ ਚੋਰ ਨੂੰ ਆਈ ਸੀ ਤਾਂ ਹੀ ਸੱਟ ਵੱਜੀ ਆ ਤੇਰੇ।
ਨੀ ਭੈਣੇ, ਚੋਰੀਆਂ ਕਿੱਥੋਂ ਆਈ ਸੀ? ਤੈਨੂੰ ਦੱਸ ਕੇ ਤਾਂ ਆਈ ਸੀ, ਤੂੰ ਕਹਿੰਦੀ ਕੋਈ ਨਾ ਚੱਲ ਮੇਰਾ ਭਤੀਜਾ ਦਵਾ ਦੂ।
ਨਾ ਮੇਰੀ ਗੱਲ ਸੁਣ, ਚੱਲ ਇਹ ਤਾਂ ਚੋਰੀ ਆਈ ਸੀ, ਤੇ ਫਿਰ ਆ ਤੂੰ ਕਿੱਧਰੋਂ ਆ ਗਈ? ਤੇਰੀ ਤਾਂ ਕੋਈ ਲੱਤ ਟੁੱਟੀ ਨਹੀਂ।
ਨਾ ਮੈਂ ਆਵਾਂ ਨਾ।
ਅਸੀਂ ਤਾਂ ਤੈਨੂੰ ਦੇਖਣ ਆਏ ਆ ਵੀ ਤੂੰ ਕੀ ਕਰਦਾ ਇੱਥੇ।
ਕਿਹਦੀ? ਬੇ ਮੈਂ ਤਾਂ ਸਹੀ ਆ।
ਓਏ ਮੈਨੂੰ ਓਏ ਮੈਨੂੰ ਤੁਸੀਂ ਕਾਹਦਾ ਦੇਖਣਾ?
ਹਾਂ।
ਉਹ ਮੇਰੇ ਇਹੋ ਜਿਹੇ ਕੀ ਫੁੱਲ ਲੱਗਿਆ ਜਿਹੜਾ ਤੁਸੀਂ ਮੈਨੂੰ ਦੇਖਣ ਆ ਗਏ?
ਆਹ ਦੇ ਫੁੱਲ ਲਾਈ ਤਾਂ ਜਾਨਾ।
ਹਾਂ, ਤੇ ਤਾਂ ਫੁੱਲ ਆਈ ਤਾਂ ਜਾਨਾ।
ਪੁੱਤ, ਤੇਰੀ ਤਾਂ ਮਾਂ ਲੱਗਦੀ ਆ, ਤੂੰ ਤਾਂ ਐ ਨਾ ਬੋਲ। ਤੇਰੇ ਤੋਂ ਤਾਂ ਮੈਨੂੰ ਐ ਸੋਚਿਆ ਨਹੀਂ ਸੀ ਕਦੇ।
ਸਾਡੇ ਤਾਂ ਝੰਡੇ ਚਲਾ ਤੇ ਤੂੰ ਬਥੇਰੇ। ਹਾਂ।
ਕੀ ਝੰਡੇ ਚਲਾ ਤੇ ਤੈਨੂੰ? ਬਕ ਬਕ ਲੱਗੀਆਂ ਕਰਨ।
ਆਹ ਦੇ ਨਵੇਂ ਨਵੇਂ ਬੂਟੇ ਤੂੰ ਫੁੱਲਾਂ ਦੇ ਲਾਉਂਦਾ ਤਾਂ ਫਿਰਦਾ ਨਾ, ਤੂੰ ਫੋਨ ਕਿਉਂ ਨਹੀਂ ਚੱਕਦਾ ਮੇਰਾ?
ਹਾਂ।
ਤੈਨੂੰ ਪੰਜਾਹ ਫੋਨ ਲਾ ਤੇ ਚੌਰਿਆ।
ਨਾ ਫੋਨ ਤੇ ਗੱਲ ਕੀ ਮੈਂ ਸਵਾਹ ਕਰਾਂ? ਆ ਤੇਰੀ ਮਾਂ ਵੈਲਿਡਿਟੀ ਮੁੱਕੀ ਪਈ ਆ ਫੋਨ ਦੀ।
ਵੈਲਿਡਿਟੀ ਤਾਂ ਬੇਬੇ ਦੀ ਮੁੱਕੀ ਪਈ ਆ, ਤਾਂ ਹੀ ਤਾਂ ਤੂੰ ਆਹ ਚਾਚੀ ਵਾਲਾ ਨਵਾਂ ਸਿੰਮ ਪਾ ਲਿਆ।
ਓਏ ਹਿਸਾਬ ਨਾਲ ਬੋਲੇ, ਬਕਵਾਸ ਮਾਰਦਾ ਜਹੀ ਜੀ ਕੋਕੋ ਇਹਦੇ ਬੱਚੇ।
ਹਿਸਾਬ ਨਾਲ ਕੀ ਬੋਲਾਂ, ਜਿਹੋ ਜਿਹੇ ਕੰਮ ਕਰਦਾ ਤੂੰ।
ਕੀ ਕੰਮ ਕਰਦਾ? ਉਹਨੂੰ ਦਵਾਈ ਦਵਾ ਕੇ ਲੈ, ਹੋਰ ਕੀ ਕਰਦਾ ਓਏ?
ਉਮਰ ਦਵਾਈ ਦਵਾ ਕੇ ਲਿਆਇਆ।
ਕਾਹਨੂੰ ਗੁਰਵਿੰਦਰ ਯਾਰ, ਮੇਰੀ ਗੱਲ ਹੁਣ।
ਤਿੰਨ ਮਾਰੂ ਮੈਂ ਰਖੜੇ।
ਐਂ ਕਿਵੇਂ ਮਾਰੇਗਾ?
ਹਾਂ।
ਚੱਲ ਆਪਣੀ ਤੂੰ ਕਰੋ, ਚੁੱਪ ਕਰ, ਮੈਂ ਕਰਦਾ।
ਉਹ ਯਾਰ ਕੱਲ ਦਾ ਚੀਚਣਾ ਮੈਨੂੰ ਦਿੰਦਾ ਮੱਤਾ ਇਹ।
ਬੇਬੇ ਕੰਮ ਖਰਾਬ ਹੁੰਦਾ ਦੀਂਦਾ, ਮੈਂ ਤੈਨੂੰ ਦੱਸਦਾ ਗੱਲ, ਫੇਰ
ਨਾ ਕਹੇ ਨਾ ਜਵਾਕ ਫੇਰ ਬੋਲੇ ਨਾ।
ਬੇ ਪੁੱਤ।
ਨਾ ਕਹੀਂ ਥੂ ਥੂ ਹੋਊਗੀ ਪਿੰਡ 'ਚ। ਹੁਣ ਤਾਂ ਅਗਲਾ ਪੈਸਿਆਂ ਨੂੰ ਕਹਿੰਦਾ, ਫਿਰ ਅਗਲਾ ਬੇਇੱਜ਼ਤੇ ਕਹੂਗਾ।
ਤੇ ਪੁੱਤ ਕਰੀ ਜਾਵੇ ਫਿਰ ਬੇਇੱਜ਼ਤੀ, ਮੇਰੀ ਗੱਲ ਸੁਣ, ਮੇਰੀ ਤਾਂ ਨਹੀਂ ਅਗਲਾ ਬੇਇੱਜ਼ਤੀ ਕਰਦਾ।
ਕਿਸੇ ਨੇ ਮੰਗਿਆ ਸਾਈਕਲ ਨਹੀਂ ਦੇਣਾ ਪਿੰਡ 'ਚੋਂ, ਤੈਨੂੰ ਇਹ ਗੱਲ ਦੱਸਤੀ ਮੈਂ।
ਇਹਨੂੰ ਸ਼ਰਮ ਚਾਹੀਦੀ ਹੈ ਪੁੱਤ, ਇਹਨੂੰ ਰਹਿੰਦੀ ਖੁੰਦੀ ਇਹਨੂੰ ਸ਼ਰਮ ਚਾਹੀਦੀ ਹੈ। ਮੈਂ ਤਾਂ ਸੋਚਿਆ ਮੇਰੀ ਛੋਟੀ ਭੈਣ ਹੈ, ਛੋਟੀ ਭੈਣ ਹੈ, ਇਹ ਤਾਂ ਮੇਰੇ ਜੜਾਂ 'ਚ ਬਹਿ ਗਈ।
ਨੀ ਭੈਣੇ, ਐਡੀ ਤਾਂ ਗੱਲ ਵੀ ਨਹੀਂ ਜਿੱਡੀ ਤੁਸੀਂ ਬਣਾ ਕੇ ਬਹਿ ਗਏ।
ਹਾਂ।
ਬੇ ਪੁੱਤ, ਕੀ ਲੋੜਾ ਆ ਗਿਆ ਜੇ ਦਵਾਈ ਦਵਾ ਲਿਆਇਆ?
ਨਾ ਹਜੇ ਕਹਿੰਦੀ ਆ ਕਿ ਲੋੜਾ ਆ ਗਿਆ, ਬਾਇਤਲ ਜਨਾਨੀ। ਨਹੀਂ ਤੂੰ ਸ਼ਰਮ ਮੰਨ, ਆ ਮੇਰੇ ਬੰਦੇ ਦੇ ਨਾਲ ਜੁੜ ਜੁੜ ਕੇ ਤੁਰਦੀ ਐ, ਮਾੜੀ ਮੋਟਾ ਸੰਗ ਮੰਨ ਵੀ ਬਰਾਬਰ ਦਾ ਭਤੀਜਾ ਹੈਗਾ।
ਨੀ ਭੈਣੇ, ਮੇਰੀ ਗੱਲ ਸੁਣ ਲੈ, ਜੇ ਮੈਂ ਚੁੱਪ ਕਰੀ ਬੈਠੀ ਆ ਤੂੰ ਸਿਰੇ ਸਿਰ ਚੜਦੀ ਜਾਨੀ ਐ।
ਨਹੀਂ ਮੈਂ ਸਿਰ ਚੜਨ ਦਾ ਹੱਕ ਆ ਮੇਰਾ।
ਤੇ ਹੱਕ ਆ ਫਿਰ, ਮੈਂ ਕਿਹੜਾ ਤੇਰਾ ਹੱਕ ਦੱਬ ਲਿਆ?
ਨਹੀਂ ਦੱਬ ਲਿਆ, ਹੋਰ ਇਹਦੇ ਉੱਤੇ ਕੀ ਦੱਬੇਂਗੀ ਤੂੰ?
ਨੀ ਭੈਣੇ, ਜ਼ਬਾਨ ਸੰਭਾਲ ਕੇ, ਨਾਲੇ ਮੈਨੂੰ ਇੰਨੀ ਕੂਨੀ ਨਾ ਜਾਣ, ਮੈਂ ਗੋਡਿਆਂ ਥੱਲੇ ਧਰ ਲੂੰ।
ਹਾਂ, ਤੂੰ
ਤੂੰ ਤਾਂ
ਮੇਰੀ ਗੱਲ ਸੁਣ ਲੈ, ਤੇਰਾ
ਤਾਂ ਬੋਲਦੀ
ਰਿਸ਼ਤੇਦਾਰਾਂ ਦੀ ਵੀ ਸ਼ਰਮ ਨਹੀਂ
ਉਹਦੇ
ਉਹ ਭੂਆ,
ਕਰਦੀ।
ਬਹੁਤ ਕੁਝ ਕਰ ਲੇਂਗੀ ਤੂੰ ਤਾਂ
ਹਾਂ,
ਉਹ ਭੂਆ,
ਗੋਡਿਆਂ ਥੱਲੇ। ਨਹੀਂ ਜੇ ਤੂੰ ਇਹੋ ਜਿਹਾ ਤਾਂ ਹੀ ਨਹੀਂ ਵੱਸਦੀ ਉੱਥੇ, ਤਾਂ ਹੀ ਤਾਂ ਤੈਨੂੰ ਬੁਲਾਉਂਦਾ ਨਹੀਂ।
ਐ ਕਿਵੇਂ ਧਰ ਲੇਂਗੀ? ਇਹਦੀ ਸਹਿ ਆ, ਇਹਦੀ ਸਹਿ ਆ ਵਿੱਚ, ਤਾਂ ਹੀ ਤਾਂ ਬੋਲਦੀ ਆ।
ਹਾਂ ਵੇ ਪਤਾ ਮੈਨੂੰ ਪਤਾ ਹੈ।
ਅੱਗੇ ਕਦੇ ਬੋਲੀ ਆਪਾਂ ਨੂੰ ਐ ਇਹ?
ਹਾਂ, ਇਹ ਹੁਣ ਜੁੱਤੀਆਂ ਖਾਊ, ਪਿੰਡ ਚੋਂ ਵੀ ਖਾਊਗਾ ਇਹ ਜੁੱਤੀਆਂ।
ਹਾਂ,
ਉਹ ਜੁੱਤੀਆਂ ਤਾਂ ਤੁਸੀਂ ਮਾਂ ਪੁੱਤ ਖਾਓਗੇ ਦੋਨੇ, ਜਾ ਭੱਗ ਜਾ ਤੋ।
ਹਾਂ, ਅਸੀਂ ਕਾਹਤੋਂ?
ਐ ਤੂੰ ਜਾ ਇੱਥੋਂ।
ਗੱਲ ਸੁਣ ਲਓ, ਸਾਡੀ ਕਿਉਂ ਬੇਇੱਜ਼ਤੀ ਕਰਾਈ ਆ ਫੁੱਫੜ ਜੀ, ਸਾਡੀ ਕਿਉਂ
ਹਾਂ,
ਉਹੀ
ਨਹੀਂ ਧੀਏ,
ਬੇਇੱਜ਼ਤੀ?
ਤਾਂ ਗੱਲ ਆ ਜਦੋਂ ਸੁ-
ਅਸੀਂ ਤੇਰੇ ਮੂੰਹ ਨੂੰ ਚੁੱਪ ਕਰਦੀ ਆ ਮੈਂ ਮੈਂ ਵੀ ਮੇਰੇ ਜਵਾਕ ਆ ਇਹ ਨਹੀਂ, ਇਹੋ ਜਿਹੇ ਲੰਡਿਆਂ ਦਾ ਕੀ ਹੈ।
ਉਹ ਚੁੱਪ ਤਾਂ ਦਿਸੀ ਹੋ ਜਾਂਦਾ ਹੈ।
ਨਹੀਂ ਹੈਂ, ਆ ਤੁਹਾਡੀ ਚੇਪ ਮਾਰਦੀ ਆ ਮੈਨੂੰ ਵੀ ਮੇਰੇ
ਮੈਂ ਤੁਹਾਨੂੰ
ਉਹਦਾ ਲਵੇ ਵਾਲੇ
ਭਤੀਜੇ ਦੀ ਬੇਇੱਜ਼ਤੀ ਹੋਊ।
ਦੱਸਤੀ ਗੱਲ ਬਈ।
ਲਵੇ ਵਾਲੇ ਗਵਾਂਢੀ ਸੁਣਦੇ ਆ ਸਾਰਾ ਕੁਝ।
ਓਏ ਮੁੰਡਿਆ ਤੂੰ ਟਿਕ।
ਕਰਦਾ ਤੂੰ ਗੁਰਪ੍ਰੀਤ, ਮੇਰੀ ਗੱਲ ਸੁਣ, ਕਤਲ ਮਾਫ ਹੋ ਜਾਂਦਾ, ਇਹੋ ਜਿਹੇ ਕੰਮ ਵਾਲਾ ਬੰਦਾ ਤਾਂ ਉਹੀ ਨਹੀਂ ਹੁੰਦਾ ਗਾ, ਅਗਲਾ ਥੂ ਥੂ ਕਰਦਾ ਗਾ।
ਨਾ ਅੱਖੀ ਦੇਖ ਕੇ ਕਿਹੜਾ ਜਰ ਲੂਗਾ ਮੁੰਡਿਆ?
ਓ ਚੱਲ ਯਾਰ, ਇਹ ਮੇਰੀ ਗੱਲ ਸੁਣ,
ਵੇ ਪੁੱਤ, ਮੈਂ ਕੀ ਗਲਤ ਕੀਤਾ ਹੈ?
ਭੂਆ ਨਾ ਭੂਆ, ਇਹਦੀ ਹੁਣ ਉਮਰ ਹੈ,
ਨਾ ਧੀਏ, ਤੁਸੀਂ ਮੇਰੀ
ਮੇਰੀ ਗੱਲ
ਇਹੋ
ਬੇਇੱਜ਼ਤੀ ਕਰਾਉਣੇ ਹੋਗੇ।
ਸੁਣ, ਓਏ ਮੇਰੀ ਗੱਲ ਸੁਣ, ਇਹਨਾਂ ਨੂੰ ਭੌਂਕੀ ਜਾਣ ਤੇ ਤੈਨੂੰ ਡਾਕਟਰ ਨੇ ਰੈਸਟ ਕਰਿਆ,
ਜਿਹੇ ਕੰਮ ਕਰਨੇ ਹੁਣ।
ਆਹ ਦੇਖ ਲੈ ਕਿਵੇਂ ਡਰਦਾ ਜਾਂਦਾ ਵਾ, ਬਾਹਰ ਤਾਂ
ਜਾ ਕੇ ਰੈਸਟ ਕਰ ਲੈ।
ਉਹ ਫੜਾ ਖੜ ਜਾ, ਮੈਂ ਆਪੇ ਛੱਡਿਆਉਂਗਾ, ਤੂੰ ਉਰੇ ਖੜ।
ਦੇਖ ਲੈ ਕਾਲੇ।
ਓਏ ਲੈ ਲੈ ਯਾਰ ਉਹਨੂੰ, ਉਹਨੂੰ ਰੈਸਟ ਦੀ ਕੀ ਹੈ?
ਕੋਈ ਕੀ ਕੁਛ ਜਾਂਦਾ ਤੈਨੂੰ।
ਚਾਚੀ ਕਹਿੰਦੀ ਆ ਦੋ ਮਾਰੂ ਤੇਰੀ ਮਾਂ ਦੇ, ਐ ਕਿਵੇਂ ਮਾਰੂ ਉਹ, ਐ ਕਿਵੇਂ ਮਾਰੂਗੀ?
ਆਏ ਮਾਰੂ ਤੇਰੇ, ਹਾਂ ਆਇਆ ਕੁੱਤਾ ਬਕਵਾਸ ਮਾਰਦਾ, ਮੈਂ ਰੱਖ
ਉਹ ਫੜ ਫੜ।
ਪਰੇ ਵਗ ਜਾ ਮੈਥੋਂ।
ਲੈ ਚਾਰ ਮਾਰੂ।
ਮਾਰ ਕੇ ਹੱਥ ਚੱਕਦਾ ਬਰਾਬਰ ਦੇ ਤੇ। ਹਾਂ
ਆਹ ਦੇਖ ਲੈ, ਉਹਨੇ ਚੱਪਲ ਲਾਇਆ।
ਓ ਤੂੰ ਵੀ ਬਹਿ ਜਾ।
ਹਾਂ, ਤੂੰ ਵੀ ਬਹਿ ਜਾ, ਬੈਠੀ ਆ ਤੂੰ ਤਾਂ।
ਉਹ ਕਾਹਨੂੰ ਜਲੂਸ ਕੱਢ, ਹੱਥ ਬਣਾ ਲਓ, ਚੁੱਪ ਕਰ ਜੋ।
ਬਾਈ, ਜੇ ਇਹ ਜਲੂਸ ਚੁੱਪ ਕਰਾਉਣਾ ਨਾ, ਇਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢ ਤੂੰ।
ਕਿਉਂ ਕੱਢ ਦੂੰ? ਕਿੰਨਾ ਕੁ ਚਿਰ ਚੁੱਪ ਕਰਾਂਗੇ ਮੁੰਡਿਆ ਅਸੀਂ?
ਕਰੇਂਗੀ ਤੂੰ ਮੂੰਹ ਦੇਖ ਇਹਦਾ,
ਹਾਂ ਚੱਲ, ਮੇਰਾ ਮੂੰਹ ਨਹੀਂ, ਤੇਰਾ ਮੂੰਹ ਤਾਂ ਬਾਹਲਾ ਸੋਹਣਾ।
ਲੈ ਕੇ ਜਾ ਇਹਨੂੰ।
ਸਰੇਆਮ ਹੀ ਰੱਖ ਲੈ,
ਸਾਰੀ ਉਮਰ ਦੀ ਕਲੇਸ਼ਣ ਮੇਰੇ ਕਿੱਥੇ ਪੱਲੇ
ਉਹ ਗੁਰਵਿੰਦਰ
ਸਰੇਆਮ ਹੀ ਰੱਖ ਲੈ,
ਪਾਈ ਆ ਇਹ।
ਚੱਲ ਤੂੰ ਤਾਂ ਸਿਆਣਾ
ਸਰੇਆਮ ਹੀ ਰੱਖ ਲੈ ਕਹਿੰਦੇ।
ਉਹ ਤੂੰ ਬਕਵਾਸ ਨਾ ਮਾਰ, ਕਿਸੇ ਨੇ ਝੂਠੀ ਤੂੰ ਤੇਰੀ ਲਾਈ ਨਹੀਂ ਹੁੰਦੀ।
ਬਹਿ ਜਾ, ਜਾ।
ਕਿਵੇਂ ਬਕਵਾਸ ਮਾਰਦਾ ਯਾਰ, ਇਹਨਾਂ ਨੂੰ ਸ਼ਰਮ ਹੀ ਨਹੀਂ ਮਾਂ ਪੁੱਤਾਂ ਨੂੰ। ਤੁਸੀਂ ਭਾਈ ਮੇਰਾ ਕੁਝ ਗਲਤ ਦੇਖਿਆ? ਜੇ ਅਗਲੀ ਆ ਗਈ, ਅਗਲੀ ਤੇ ਕੋਈ ਟਾਈਮ ਹੈ ਤਾਂ ਫਿਰ ਮੈਂ ਆਪਣਾ ਟਾਈਮ ਨਾ ਕਮਾਵਾਂ।
ਤਾਂ ਹੀ ਤੈਨੂੰ ਮੈਂ ਕਿਹਾ ਸੀ ਮੈਂ ਦਵਾ ਲਿਆਉਣਾ ਜਾ ਕੇ।
ਉਹ ਚੱਲ ਫਿਰ ਜੇ ਮੈਂ ਦਬਾਉਣ ਵਗ ਗਿਆ ਫੇਰ ਕਿਹੜਾ ਸਾਲੇ ਇਹਨਾਂ ਦੇ ਫੋੜੇ ਨਿਕਲੇ ਜੇ ਕੋਈ ਇਹਨਾਂ ਨੂੰ ਚੁੱਭਦੇ ਨੇ।
ਉਹ ਸੌ ਗੱਲਾਂ ਬਣਾਉਂਦੇ ਨੇ ਲੋਕ, ਕੋਈ ਹੋਰ ਕੋਈ ਦੱਸੂਗਾ, ਕੋਈ ਹੋਰ ਦੱਸੂ ਹੋਰ।
ਉਹ ਯਾਰ ਬਣਾਈ ਜਾਣਦੇ, ਜਦੋਂ ਮੈਂ ਸੱਚਾਂਗਾ ਫਿਰ ਬਣਾਈ ਜਾਣਦੇ ਗੱਲਾਂ, ਆਪਾਂ ਨੂੰ ਲੋਕਾਂ ਦੀ ਪਰਵਾਹ ਨਹੀਂ ਹੈਗੀ।
ਹੁਣ ਇਹਨਾਂ ਦੇ ਕੀ ਕੋਈ ਤਬਾਰੇ ਸੀ ਵੀ ਆ ਜਾਣਗੇ?
ਓਏ ਇਹ ਤਾਂ ਐਵੇਂ ਕੁੱਤੇ ਮਗਰ, ਉਹ ਕੁੱਤੇ ਮਗਰ ਕਤੂਰਾ ਮਗਰ, ਇਹ ਤਾਂ ਐਂ ਤੁਰੇ ਫਿਰਦੇ।
ਤੈਨੂੰ ਅੱਡ ਬਾਹਾਂ ਫੜ ਫੜ ਕੇ ਤੂੰ ਦਵਾਈਆਂ ਦਵਾ ਕੇ ਲਿਆਉਣਾ।
ਓਏ ਫਿਰ ਹੁਣ ਉਹਦੇ ਜਦੋਂ ਡਾਕਟਰ ਨੇ ਕਿਹਾ ਵੀ ਭਾਈ ਇਹਨੂੰ ਤਾਂ ਬੱਸ 'ਚ ਸਫ਼ਰ ਨਹੀਂ ਕਰਨਾ ਇਹਨੂੰ,
ਉਹ ਫਿਰ ਮੈਂ ਲੈ ਜਾਂਦਾ, ਮੈਂ ਲੈ ਜਾਂਦਾ।
ਉਹ ਚੱਲ ਮੈਨੂੰ ਐ ਸੀ ਵੀ ਤੁਸੀਂ ਫੇਰ ਵੀ ਜਵਾਕ ਦੇ ਜਵਾਕ ਰਹਿ ਜਾਓਗੇ, ਮੈਂ ਚੱਲ ਦਵਾ ਲਿਆ ਆ।
ਕੀ ਹੋ ਗਿਆ? ਕਿਉਂ ਇੰਨਾ ਖਾਰੂ ਜਿਹਾ ਪਾਇਆ ਸੀ ਵੀਰੇ? ਮੈਨੂੰ ਉਧਰ ਵਾੜੇ ਚੋਂ ਹੀ ਸੁਣੀ ਜਾਂਦੀ ਸੀ ਤੁਸੀਂ, ਕੀ ਗੱਲ ਹੋ ਗਈ?
ਪੁੱਛ ਨਾ ਇੱਥੇ ਦਾ ਕੀ ਜਲੂਸ ਕੱਢਿਆ ਜਿਹੜਾ ਨਹੀਂ ਕੱਢਣਾ ਸੀ।
ਕਿਉਂ?
ਉਹ ਫੁੱਫੜ ਦਵਾਈ ਦਵਾਉਣ ਵਗ ਗਿਆ, ਉਧਰੋਂ ਭੂਆ ਤੇ ਉਹ ਗੁਰਵਿੰਦਰ ਆ ਗਏ।
ਉਹ ਤਾਂ ਮੈਨੂੰ ਪਤਾ ਹੀ ਆ, ਮੇਰੇ ਹੁੰਦੇ ਹੀ ਆਏ ਸੀਗੇ। ਫਿਰ ਭੂਆ ਬੋਲਦੀ ਹੋਊਗੀ, ਹੱਕ ਬਣਦਾ ਭਾਈ ਉਹਦਾ ਬੋਲਣ ਦਾ। ਫੁੱਫੜ ਨੂੰ ਵੀ ਬਾਈ ਸ਼ਰਮ ਚਾਹੀਦੀ ਆ, ਨਾ ਲੈ ਕੇ ਜਾਂਦਾ ਫਿਰ ਭੂਆ ਨੂੰ।
ਚੱਲ ਤੂੰ ਨਾ ਆਏ ਬੋਲ।
ਮੇਰੀ ਗੱਲ ਸੁਣ ਕੁੜੀਏ, ਜੇ ਕੋਈ ਰਾਹ ਖੜੇ ਕਿਸੇ ਦੇ ਸੱਟ ਵੱਜਦੇ ਆਪਾਂ ਉਹਨੂੰ ਵੀ ਚੱਕਦੇ ਹਾਂ, ਇਹ ਤਾਂ ਫੇਰ ਵੀ ਚੱਲ ਮੇਰੀ ਭਰਜਾਈ ਤਾਂ ਹੈਗੀ ਐ।
ਫਿਰ ਫੁੱਫੜਾ ਅਸੀਂ ਤਾਂ ਨਹੀਂ ਕੁਛ ਮਾੜਾ ਕਿਹਾ ਤੈਨੂੰ। ਹੁਣ ਆਖਦੇ ਤਾਂ ਭੂਆ ਤੇ ਤੇਰਾ ਮੁੰਡਾ ਹੀ ਲੜੀ ਜਾਂਦੇ ਆ ਤੇਰੇ ਨਾਲ।
ਓਏ ਇਹ ਤਾਂ ਕੁੱਤੇ ਨੇ, ਇਹਨਾਂ ਨੂੰ ਮੈਂ ਕੀ ਜਾਣਦਾ, ਭੌਂਕੀ ਜਾਣਦੇ।
ਨਾਲੇ ਮੇਰੀ ਗੱਲ ਸੁਣ, ਜਦੋਂ ਬਾਈ ਕਹਿੰਦਾ ਸੀ ਮੈਂ ਗੱਡੀ ਤੇ ਲੈ ਜਾਣਾ, ਫਿਰ ਤੂੰ ਮੋਟਰਸਾਈਕਲ ਤੇ ਕਿਉਂ ਲੈ ਕੇ ਗਿਆ?
ਓਏ ਮੈਨੂੰ ਐ ਸੀ
ਇਹਨੂੰ ਕਾਹਨੂੰ ਸਰਦਾ ਸੀ? ਇਹਨੂੰ ਸਰਦਾ ਨਹੀਂ ਲਿਜਾਏ ਬਿਨਾ ਬਾਈ ਕਿਵੇਂ ਲੈ ਜੂ?
ਉਹ ਤੂੰ ਫੇਰ ਆ, ਉਹ ਤੂੰ ਟਿਕਣਾ ਕਿ ਨਾ ਟਿਕਿਆ ਮੈਂ ਤੈਨੂੰ?
ਉਹ ਚੱਲ
ਓਏ
ਨੀ ਵੀਰਪਾਲ, ਤੂੰ ਵੀ ਸਿਆਣੀ ਆ ਧੀਏ, ਦੇਖ ਇਹਨੂੰ ਮਾੜੀ ਮੋਟੀ ਸ਼ਰਮ ਚਾਹੀਦੀ ਆ ਵੀ ਬਰਾਬਰ ਦਾ ਤਾਂ ਕੁੜੀਆਂ, ਬਰਾਬਰ ਦਾ ਮੁੰਡਾ ਮੈਂ ਲੈ ਕੇ ਤੁਰਦਾਂਗਾ।
ਆ ਡਾਈਆਂ ਤਾਂ ਦੇਖ ਲੈ ਕਿਵੇਂ ਲਾ ਲਾਉਂਦਾ, ਅਮਿਤਾਭ ਬੱਚਨ ਬਣਿਆ ਫਿਰਦਾ ਹੈ।
ਤੇ ਪਤਾ ਹੀ ਆ ਮੈਨੂੰ, ਪਤਾ ਹੀ ਆ। ਹਜੇ ਮੈਨੂੰ ਕਹਿੰਦਾ, ਮੈਨੂੰ ਪਤਾ ਕੀ ਕਹਿੰਦਾ, ਤੇਰਾ ਤਾਂ ਮੂੰਹ ਨਹੀਂ ਚੱਜਦਾ, ਮੇਰਾ ਤਾਂ ਮੂੰਹ ਆਪੇ ਚੱਜਦਾ, ਤੇਰਾ ਮੂੰਹ ਚੱਜਦਾ ਤਾਂ ਹੀ ਚੱਜਦਾ ਕੰਮ ਕਰਦਾ ਤੂੰ।
ਆ ਮੇਰੀ ਗੱਲ ਸੁਣ ਲਓ ਭਾਈ ਸਾਰਿਆਂ ਨੇ, ਜੇ ਆਹ ਜਲੂਸ ਕੱਢਣਾ ਨਾ ਆਪਦੇ ਘਰੇ ਜਾ ਕੇ ਲੜ ਲਓ, ਇਹਦੀ ਵਿਚਾਰੇ ਦੀ ਕਿਉਂ ਬੇਇੱਜ਼ਤੀ ਕਰਾਈ ਜਾਂਦੇ ਹੋ?
ਅਸੀਂ ਤਾਂ ਵੀ ਨਾ ਬੇਇੱਜ਼ਤੀ ਆ ਨਾ ਸੱਚੀ ਕਰਾਈ ਆ ਵੀਰ, ਅਸੀਂ ਝੂਠੀ ਨਹੀਂ ਕਰਦੇ, ਸਾਡੀ ਨੀ ਕੋਈ ਬੇਇੱਜ਼ਤੀ ਕਰਦਾ।
ਆਹ ਭੂਆ ਨੂੰ ਵੀ ਲੈ ਜਾਓ, ਭੂਆ ਬਾਗ ਜਾਓ ਆਪਦਾ।
ਉਹ ਮੇਰੀ ਗੱਲ ਸੁਣ ਓਏ, ਮੇਰੀ ਗੱਲ ਸੁਣ, ਆ ਲੜਦੀ ਤਾਂ ਤੂੰ ਨਾ ਐ ਐ ਜਿਵੇਂ ਰਜਿੰਦਰ ਕੌਰ ਭੱਠਲ ਹੁੰਦੀ ਐ, ਜਾਂ
ਤੂੰ ਅੱਗੇ ਰੱਖੀ ਹੋਈ ਆ। ਹਾਂ ਹਾਂ।
ਇਹਨੂੰ ਨਾ ਕੁਛ ਕਹਿ ਦੇ ਨਾਲੇ।
ਵਗ ਜਾ ਮੇਰਾ।
ਹਾਂ, ਕਿਤੇ ਹੋਰ
ਆ ਫੁੱਫੜਾ ਕਿਉਂ ਜਲੂਸ ਕੱਢਿਆ, ਚੁੱਪ ਕਰ ਜੋ।
ਉਹੀ ਤਾਂ ਗੱਲ ਆ।
ਫਿਰ ਬਾਈ ਇਹਨਾਂ ਨੂੰ ਕਹਦੇ ਜੇ ਤਾਂ ਬੈਠਣਾ ਤੇ ਚੁੱਪ ਕਰਕੇ ਬਹਿ ਜਾਣ, ਚਾਹ ਪਾਣੀ ਪੀ ਲਓ। ਉਹ ਤੂੰ ਕੋ ਇੱਧਰ ਆ ਗਈ, ਤੇਰਾ ਹੱਥ ਪਾ ਲਿਆ ਦੇਣਗੇ।
ਮੈਂ ਤਾਂ ਗਈ ਸੀ, ਕਲੇਸ਼ ਤਾਂ ਸਾਰਾ ਮੇਰੇ ਕਰਕੇ। ਜੇ ਬਈ ਇੰਨਾ ਦੁੱਖ ਹੈ ਪੁੱਤ, ਮੈਂ ਵਗ ਜਾਨੀ ਆ, ਹਾੜੇ ਕਲੇਸ਼ ਨਾ ਕਰੋ।
ਇਹਨੂੰ ਭੇ- ਭੇਜੋ ਹੋਰ।
ਵਗ ਜਾ, ਵਗ ਜਾ, ਜਾ ਉੱਡ ਜਾ।
ਨਾ, ਤੂੰ ਕੋ ਮੰਗਦੇ ਨਾ, ਤੇਰੇ ਤਾਂ ਸੱਟ ਵਜੇ, ਤੈਨੂੰ ਤਾਂ ਰੈਸਟ ਲਿਖੀ ਹੈ ਡਾਕਟਰ ਨੇ।
ਤੂੰ ਕਿਉਂ ਜਾ
ਨਾ ਇਹਨੂੰ ਚਿੱਠੀ ਕਿਹਨੇ ਪਾਈ ਸੀ? ਲਿਆ ਜਾ ਉਰੇ।
ਉਹੀ ਤਾਂ ਗੱਲ ਆ, ਦੇਖ ਲੈ ਭੂਆ, ਪੈ ਗਿਆ ਨਾ ਕਲੇਸ਼।
ਨੀ ਧੀਏ, ਮੇਰੇ ਜੇ ਆਪਦੇ ਕੁਛ ਲੱਗਦੇ ਸੀ ਤਾਂ ਆ ਗਈ ਸੀ ਕਿ ਲੋੜਾ ਆ ਗਿਆ।
ਨਾ ਤੂੰ ਵੀ ਨਾ ਮੈਨੂੰ ਫੋਨ ਫਾਨ ਕਰਿਆ।
ਭਾਈ ਤੂੰ ਐ ਦੱਸ ਗੁਰਪ੍ਰੀਤ, ਉਹ ਭਾਈ ਮੇਰੀ ਗੱਲ ਸੁਣ ਪਾ ਮੁੰਡਿਆ, ਤੂੰ ਦੱਸ ਮੈਨੂੰ, ਜੇ ਭਾਈ ਤੈਨੂੰ ਇਹ ਮਾੜੀ ਲੱਗਦੀ ਆ ਮੈਂ ਇਹਨੂੰ ਭੇਜ ਦਿੰਦਾ।
ਉਹ ਚੱਲ ਚੱਲ, ਜੇ ਕੰਮ ਕਰਦੇ ਸੱਟ ਵੱਜ ਗਈ, ਹੁਣ ਦਵਾਈ ਤਾਂ ਦਵਾਉਣੀ ਪਊ। ਮੈਂ ਤਾਂ ਮਾੜਾ ਪਿਆ ਅੱਜ ਤੱਕ ਕੁਛ ਦੇਖਿਆ ਨਹੀਂ।
ਬਸ ਫਿਰ ਤੂੰ ਨਹੀਂ ਨਾ
ਤੈਂ
ਇਹ ਤਾਂ ਕਿਸੇ ਨੂੰ ਵੀ ਨਹੀਂ
ਦੇਖਿਆ,
ਮੇਰੀ ਗੱਲ
ਕਹਿੰਦਾ।
ਫਿਰ ਇਹ ਕੁੱਤੇ ਨੂੰ ਭੌਂਕੀ ਜਾਂਦੇ।
ਭੁਲੇਖਾ ਤੇਰਾ ਇਹ ਨਹੀਂ ਪਤਾ ਇਹ ਕਚਹਿਰੀਆਂ 'ਚ ਕਾਗਜ਼ ਪੱਤਰ ਭਰੀ ਬੈਠੇ ਹੋਣ ਆਪਸ ਵਿੱਚ।
ਹਾਏ ਵੇ ਪੁੱਤ, ਜ਼ਬਾਨ ਸੰਭਾਲ ਕੇ ਵੇ, ਤੇਰੀ ਮਾਂ ਵਰਗੀ ਆ।
ਗੁਰਵਿੰਦਰ, ਮੇਰੀ ਗੱਲ ਸੁਣ ਦੇ, ਮੈਂ ਅੱਖੀ ਕੁਛ ਨਹੀਂ ਦੇਖਿਆ ਭਰਾਵਾ, ਬਾਹਰ ਜਿਹੜਾ ਕੁਛ ਹੁੰਦਾ ਹੋਵੇ ਉਹ ਆਪਾਂ ਕਹਿ ਨਹੀਂ
ਫੇਰ
ਵੇ ਤੂੰ ਉਹਦੇ
ਸਕਦੇਗਾ।
ਉਹ ਬਾਹਰ ਨੂੰ ਮ- ਮੇਰੀ ਗੱਲ ਸੁਣ, ਅਸੀਂ ਕਦੇ ਆਹ ਦਵਾਈ ਦਵਾਉਣ ਤੋਂ ਬਿਨਾਂ, ਮੈਂ ਅੱਜ ਦਵਾਈ ਦਵਾਉਣ ਵਗ ਗਿਆ, ਅਸੀਂ ਕਦੇ ਇਕੱਠੇ ਗਏ ਆ ਦੋਨੇ?
ਪਤਾ ਲੱਗੂ।
ਦੱਸ।
ਕਿਤੇ ਇਕੱਠੇ ਬੈਠੇ ਦੇਖਿਆਂਗੇ।
ਐਂ ਤਾਂ ਖੈਰ ਮੈਨੂੰ ਪਤਾ ਹੀ ਆ ਪਹਿਲਾਂ।
ਐਂ ਕੌਣ ਪਤਾ ਲੱਗਣ ਦਿੰਦਾ ਕਿਸੇ ਨੂੰ?
ਵੇ ਮੇਰੀ ਗੱਲ ਸੁਣ ਮੁੰਡਿਆ ਤੂੰ, ਤੈਨੂੰ ਮੈਂ ਦੱਸਦੀ ਐ, ਪਤਾ ਕੀ ਆ, ਆ ਚੌਰੇ ਨੂੰ ਮਾਰ ਦੂਗੀ, ਲੁੱਟ ਖੋ ਕੇ ਸਾਰਾ ਉੱਡ ਜੂਗੀ।
ਵਾਹ ਵੀ ਵਾਹ ਤੁਹਾਡੇ। ਹਾਂ
ਹਾਂ
ਉਹ ਮੈਨੂੰ ਲੱਗਦਾ ਮੈਨੂੰ ਤਾਂ ਮਾਰੇ ਚਾਹੇ ਨਾ ਮਾਰੇ, ਮੈਂ ਕਹਿੰਦਾ ਨਾ ਉਹ ਮੇਰੇ ਸੌ ਦੇਣਾ ਤੈਨੂੰ ਮਰਵਾ ਦੇ ਰੱਬ ਤੋਂ।
ਹਾਂ,
ਆਹ ਮਰਵਾ ਦੇ ਤੋ ਆ ਦੇਖ ਲੈ, ਐਂ ਪਤਾ ਲੱਗਦਾ, ਐਂ ਪਤਾ ਲੱਗਦਾ ਦੇਖ।
ਕੋਈ ਨਹੀਂ, ਮਰਵਾ ਦੇ, ਜਿੱਦੇ ਮੇਰੀ ਆ ਲੱਗੀ ਤੂੰ ਰੋਕਣ ਵਾਲਾ ਨਹੀਂ ਮੈਨੂੰ। ਹਾਂ,
ਨਾਲੇ ਮੈਂ ਕਿਹੜਾ ਪੁੱਤ ਬੰਦੇ ਮਾਰਦੀ ਤੁਰੀ ਫਿਰਦੀ ਆ? ਹਾਂ ਭੈਣੇ, ਕਿਹੋ ਜੀਆਂ ਗੱਲਾਂ ਕਰੀ ਜਾਂਦੀ ਹੈਗੀ ਤੂੰ?
ਨਹੀਂ ਕਹੇ ਜੋ ਗੱਲਾਂ ਸੀ, ਹੁੰਦੀਆਂ ਗੱਲਾਂ ਕਰਾਂਗੇ।
ਵੀਰੇ ਕਰਾ ਲਾ ਚੁੱਪ।
ਇਹ ਮੈਂ ਤੈਨੂੰ ਦੱਸਾਂ, ਇਹ ਤਾਂ ਉਹ ਗੱਲ ਹੈ ਟੁੱਟੇ ਛਿੱਤਰ ਵਾਂਗੂ ਇਹ ਵਾਧੇ ਹੀ ਤੁਰੇ ਜਾਂਦੇ ਨੇ, ਇਹਨਾਂ ਨੂੰ ਸੁਧਾਰਨਾ ਹੀ ਪਊ ਮੈਨੂੰ।
ਚੱਲ
ਹਾਂ
ਸੁਧਾਰਨਾ ਸੁਧਾਰ ਲਾ ਹੱਥ ਫਿਰ ਤੂੰ, ਮੈਂ ਖੜਾ ਮੂਰੇ।
ਨਾ ਤੂੰ ਬਾਪ ਮੂਹਰੇ ਬੋਲਦਾ, ਤੈਨੂੰ ਸ਼ਰਮ ਨਹੀਂ ਆਉਂਦੀ?
ਉਹ ਗੁਰਵਿੰਦਰ,
ਉਹ ਵੀਰੇ ਹਟਾ ਲਾ।
ਬਾਪ ਕੰਮ ਹੀ ਇਹੋ ਜਿਹੇ ਕਰਦਾ ਜਦੋਂ।
ਚਵਾ
ਕਾਹਨੂੰ ਕਾਹਨੂੰ ਯਾਰ, ਕਿਉਂ ਮੇਰਾ ਜਲੂਸ ਕਢਾਇਆਗਾ
ਆਹੋ ਨਾਲੇ ਹੋਰ।
ਕਿਵੇਂ ਖੰਡਿਆ ਕੇ
ਤੁਸੀਂ ਯਾਰ?
ਵੇ ਚੱਲ ਕਾਹਨੂੰ।
ਬੋਦੀਆਂ ਜੀ ਇੱਥੇ ਗੱਲਾਂ ਮਾਰਦਾ ਹੈ।
ਮੇਰੀ ਤਾਂ ਉਮਰ ਹੈ, ਤੂੰ ਤਾਂ ਦੇਖ ਲੈ। ਮੈਂ ਇਹੋ ਜਿਹਾ ਕੁਛ ਨਹੀਂ ਕੀਤਾ, ਉਹਦੀ ਉਮਰ 'ਚ ਵਿਆਹ ਹੋ ਗਿਆ, ਤੁਰਿਆ ਫਿਰਦਾ ਇੱਕ ਨਾਲ ਹੀ।
ਉਮਰ ਤੇਰੀ,
ਤੂੰ ਦੇਖ ਲੈ, ਦੋ ਦੋ ਸਾਹਮਣੇ ਬੈਠਾ।
ਮੈਂ ਮੂੰਹ ਤੇ ਮਾਰੂ ਰਖੜਾ ਸਾਲੇ ਦੇ, ਕਿਵੇਂ ਬੋਲਦਾ ਹੈ।
ਮੇਰੀ ਗੱਲ ਸੁਣ ਬਾਈ, ਇਹਨਾਂ ਦਾ ਕੋਈ ਕਰਾ ਫੈਸਲਾ, ਨਹੀਂ ਕਤਲ ਹੋਊਗਾ ਅੱਜ। ਮੈਂ ਤੈਨੂੰ ਦੱਸਤੀ ਗੱਲ, ਘੰਟਾ ਦਿੱਤਾ ਇਹਨਾਂ ਨੂੰ।
ਕਤਲ ਤਾਂ ਨਾ ਹੋਊਗਾ ਤਾਂ ਜ਼ਰੂਰ, ਪਰ ਕਤਲ ਹੋਊ ਪਤਾ ਕਿਹਦਾ ਆ? ਜਿਹਦਾ ਕਰਕੇ ਸਾਰੇ ਸਿਰ
ਉਹ ਭਰਾ,
ਛੱਡ ਦੇ।
ਤੇ ਪੈਂਦੇ ਨੇ।
ਕੀ ਕਰੀ ਜਾਂਦੀ ਆ?
ਆ ਦੇਖ ਲੈ, ਹਜੇ ਕਹਿੰਦਾ ਮੈਂ ਮੇਰ ਨਹੀਂ ਲੈਂਦਾ ਰੰਡੀ ਦੀ, ਨਾਲੇ ਮੇਰਾ ਐ ਲੈਂਦਾ, ਜੇ ਨਾ ਤੂੰ ਮੇਰਾ ਲੈਣਾ ਤਾਂ ਹੀ ਮੇਰਾ ਘਰ ਦੱਸਦਾ ਚੌਰਿਆ।
ਤੂੰ ਇੱਧਰ ਆ, ਤੂੰ ਇੱਧਰ ਨਾ ਵਿਚਾਲੇ ਖੜ। ਉਹ ਭੂਆ, ਹੁਣ ਇਹਦੀ ਉਮਰ ਆ ਗਈ ਇਹ ਜਿਹਾ ਕੁਛ ਕਰਨ ਨੂੰ?
ਚੱਲ ਭੂਆ ਬਹਿ ਜਾ।
ਵੇ ਚੱਲ ਵੇ ਮੁੰਡਾ, ਤੂੰ ਵੀ ਨਾ ਜ਼ਿਆਦੇ ਬੋਲ।
ਇਹ ਬੰਦਾ ਨਾ ਬੰਦਾ ਮਾੜਾ ਨਹੀਂ ਹੁੰਦਾ। ਆ ਜਿਹੜੀਆਂ ਤੇਰੇ ਵਰਗੇ ਨਾ ਜ਼ਬਾਨ ਚਲਾਉਣ ਵਾਲੇ ਹੁੰਦੇ ਆ, ਬੰਦੇ ਨੂੰ ਗਲਤ ਹੋਣ ਲਈ ਮਜਬੂਰ ਕਰ ਦਿੰਦੀਆਂ ਨੇ ਕਹਿ ਕਹਿ ਕੇ।
ਹਾਂ, ਅਸੀਂ ਕਾਹਨੂੰ ਕਰਦੇ ਆਂ, ਆਪਦੇ
ਹਾਂ।
ਉਹ ਵੀਰੇ ਲੈ ਜਾ ਫੁੱਫੜ ਨੂੰ ਪਰਾਂ ਲੈ ਜਾ, ਹਟਦੇ ਨਹੀਂ ਆਏ ਤਾਂ।
ਆਪ ਤੋਂ ਹੋਇਆ ਹੈ। ਹਾਂ, ਹਜੇ ਮੁੰਡਾ ਬੋਲਿਆ ਨਾ, ਉਹ ਤਾਂ ਮੈਂ ਰੋਕਤਾ, ਨਹੀਂ ਤੇਰੇ ਹੱਥ ਚੱਕਦਾ ਬਰਾਬਰ ਉਹ।
ਭੂਆ ਚੱਲ ਆ ਜਾ, ਬਹਿ ਜਾ।
ਸਾਨੂੰ ਫੇਰ ਵੀ ਸ਼ਰਮ ਮਾਰ ਗਈ ਮਾਂ ਪੁੱਤਾਂ ਨੂੰ ਦੋਨਾਂ ਨੂੰ। ਬੈਠਾ ਮਸੀ ਆਉਂਦਾ ਬਾਹਾਂ ਫੜੀ ਲੈ ਕੇ।
ਲੱਕੀ,
ਕੀ ਆ?
ਗੱਲ ਸੁਣ ਲਾ, ਖੜੀ ਤਾਂ ਹੋ ਜਾ।
ਓਹੋ ਭਾਬੀ, ਕੀ ਆ?
ਆਹ ਦੇਖ ਸਾਹਮਣੇ।